ਲੋਕਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਵੀ Back To Punjab ਇਹ ਕਿੱਦਾਂ ਦਾ ਨਾਂ ਹੋਇਆ, ਇਹ ਤਾਂ ਨਹੀਂ ਚੱਲਦੀ?
ਜੋ ਜ਼ਮੀਨ ਵੇਚ ਲਈ ਨਾ, ਫਿਰ ਤੇਰੀਆਂ ਜੜ੍ਹਾਂ ਪੰਜਾਬ ਚੋਂ ਪੱਟੀਆਂ ਗਈਆਂ। ਚਮਕੀਲੇ ਨੂੰ ਦੁਬਾਰਾ ਲਿਆ ਕੇ ਜੇ ਹਿੱਟ ਕਰ ਸਕਦੇ ਨੇ ਇਹ, ਠੀਕ ਆ, ਉਹਦੀਆਂ ਬਰਸੀਆਂ ਬਾਬਾ ਕਹਿ ਕੇ ਮਨਾ ਸਕਦੇ ਨੇ, ਤਾਂ ਅਸੀਂ ਆਪਣੀ ਗੱਲ ਨਹੀਂ ਕਰ ਸਕਦੇ ਵੀ ਪੰਜਾਬੀ ਸਿਨੇਮੇ ਨੇ ਪੰਜਾਬ ਦੇ ਬੱਚਿਆਂ ਨੂੰ ਦਿੱਤਾ ਕੀ ਆ, ਪੰਜਾਬੀ ਮਿਊਜ਼ਿਕ ਨੇ ਪੰਜਾਬ ਦੇ ਬੱਚਿਆਂ ਨੂੰ ਕੀ ਦਿੱਤਾ।
ਹੂੰ ਹੂੰ ਹੂੰ। ਉਹ ਕਹਿੰਦੇ ਵੀ ਅਸੀਂ ਤਾਂ ਹਾਸਾ ਵੰਡਿਆ ਜੀ, ਇੱਕ ਤੋਂ ਬਾਅਦ ਇੱਕ ਕਮੇਡੀ ਫਿਲਮਾਂ ਦੀ ਲੜੀ ਚੱਲਦੀ ਹੈ ਪੰਜਾਬ ਦੇ ਵਿੱਚ।
ਵੱਡੀਆਂ ਮੂਵੀਆਂ ਰਿਲੀਜ਼ ਹੁੰਦੀਆਂ ਅੱਜ ਤੱਕ ਕੀ ਉਹਦਾ ਰਿਹਾ ਇੱਕ ਵਿਸ਼ਾ ਰਿਹਾ ਆਸ਼ਕੀ।
ਹੂੰ
ਆਪਣਾ ਸਾਰਾ ਕੁਛ ਹੀ ਨਿਖੜ ਜੇ, ਬੱਚੇ ਇੱਥੋਂ ਚਲੇ ਜਾਣ, ਠੀਕ ਆ, ਇੱਥੇ ਸਪੇਸ ਪੈ ਜੇ, ਇੱਥੋਂ ਬਾਹਰਲੇ ਪ੍ਰਵਾਸੀ ਆ ਕੇ ਰਹਿਣ, ਫਿਰ ਉਸ ਸਰਪੰਚ ਦੀਆਂ ਵੋਟਾਂ ਤੱਕ ਅਪਰੋਚ ਕਰਨ ਅਤੇ ਉਹ ਸਰਪੰਚ ਵੀ ਬਣਨ, ਠੀਕ ਆ, ਫਿਰ ਉਹ ਕਿਤੇ ਡੇਂਜਰਸ ਨਹੀਂ ਹੈਗਾ।
ਹੂੰ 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 ਹੂੰ। ਜਦੋਂ ਫਿਲਮ ਦੀ ਗੱਲ ਆਉਂਦੀ ਹੈ ਅੱਜ ਦੇ ਸਮੇਂ ਦੇ ਵਿੱਚ ਇਮੇਜ ਬਣ ਗਈ ਕਿਸੇ ਫਿਲਮੀ ਕਲਾਕਾਰ ਦੇ ਨਾਲ ਰੂਬਰੂ ਕਰਾਉਣਾ ਹੋਵੇ, ਬਹੁਤ ਸਟਾਈਲਿਸ਼ ਜਿਹੇ ਲੋਕ ਤੜਕਦੇ ਭੜਕਦੇ ਕੱਪੜੇ ਪਾ ਕੇ ਬੈਠੇ ਦੇਖਣ ਨੂੰ ਮਿਲਦੇ ਆ। ਹੁਣ ਲੋਕ ਕਹਿਣਗੇ ਵੀ ਫਿਲਮੀ ਇੱਕ Writer ਦੇ ਨਾਲ ਜਾਂ ਅਦਾਕਾਰ ਦੇ ਨਾਲ ਤੁਸੀਂ ਮਿਲਾ ਰਹੇ ਹੋ, ਇਹ ਤਾਂ ਸਾਦਾ ਜਿਹਾ ਬੰਦਾ ਬੈਠਾ ਸਾਹਮਣੇ।
ਸਾਡੇ ਕੋਲੋਂ ਬਹੁਤ ਚੀਜ਼ਾਂ ਖੁੱਸ ਗਈਆਂ ਹੋਣ, ਪੰਜਾਬੀ ਮਾਂ ਬੋਲੀ ਦਾ ਮਹਾਂਦਰਾ ਵਿਗੜ ਗਿਆ ਹੋਵੇ, ਚਾਹੇ ਉਹ ਗੀਤਾਂ ਰਾਹੀਂ ਲਾ ਲਓ, ਚਾਹੇ ਉਹ ਫਿਲਮਾਂ ਰਾਹੀਂ ਲਾ ਲਓ, ਚਾਹੇ ਟਰੈਂਡ ਇੱਕ ਬਣ ਗਿਆ ਜਿਹੜਾ ਬਾਹਰ ਜਾਣ ਦਾ, ਯੂਥ ਸਾਡਾ ਇੱਥੇ ਟਿਕ ਨਹੀਂ ਰਿਹਾ, ਉਹਨੂੰ ਨਹੀਂ ਲੱਗਦਾ ਇੱਥੇ ਮੇਰਾ ਫਿਊਚਰ ਆ, ਤਾਂ ਫਿਰ ਉਹ ਜਿਹੜਾ ਮੁੱਦਿਆਂ ਨੂੰ ਗੰਭੀਰ ਤੌਰ 'ਤੇ ਲੈਣਾ ਬਣਦਾ।
ਹੂੰ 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 ਹੂੰ।
ਤੂੰ ਇੱਥੇ ਕੀ ਲੈਣਾ? ਜ਼ਮੀਨ ਵੇਚ ਵੱਟ, ਨਜ਼ਾਰੇ ਲੈ, ਉੱਥੇ ਕੈਨੇਡਾ ਜਾ।
2025 ਚੱਲ ਰਿਹਾ ਭਾਜੀ, ਗੰਭੀਰਤਾ ਦੀ ਤਾਂ ਹੁਣ ਦੂਰ ਦੂਰ ਤੱਕ ਕੋਈ ਗੱਲ ਨਹੀਂ ਕਰਦਾ। ਲੋਕ ਆਪਣੀਆਂ ਘਰ ਵਾਲੀਆਂ ਨੂੰ ਸਾਹਮਣੇ ਲੈ ਕੇ ਆ ਰਹੇ ਆ ਜੀ, ਤੇ ਲੋਕ ਬੇਸ਼ਰਮੀ ਦੀ ਹੱਦਾਂ ਟੱਪ ਰਹੇ, ਭਾਵੇਂ ਬਦਨਾਮ ਹੋ ਜਾਈਏ, ਬਸ ਮਸ਼ਹੂਰ ਹੋਈਏ, ਲੋਕਾਂ ਦਾ ਐਂਟਰਟੇਨਮੈਂਟ ਕਰੀਏ।
ਵੈਸਟਰਨ ਕਲਚਰ ਜਦੋਂ ਆਪਣੇ 'ਤੇ ਭਾਰੂ ਹੋਇਆ ਤਾਂ ਹਰ ਇੱਕ ਨੇ ਨਾ ਆਪਦੇ ਫੰਗ 'ਚ ਚੱਕੇ।
ਹੂੰ। ਅੱਜ ਕੱਲ੍ਹ ਕਹਿੰਦੇ ਆ ਵੀ ਦੁਨੀਆ ਚੰਨ 'ਤੇ ਪਹੁੰਚ ਗਈ, ਜ਼ਮਾਨਾ ਕਿੱਥੇ ਆ ਗਿਆ, ਤੁਸੀਂ ਉਹੀ ਕਿਰਪਾਨਾਂ ਦੇ ਦੌਰ 'ਚ ਤੁਰੇ ਫਿਰੀ ਜਾਂਦੇ ਹੋ ਅੱਜ ਵੀ। ਇਹ ਕਿੱਦਾਂ ਦੀ ਸਮਝਦਾਰੀ ਹੈ?
ਹੁਣ ਰਾਜ ਸੀਗਾ ਸਾਡਾ ਪਹਿਲਾਂ, ਉਹ ਅਸੀਂ ਕਾਹਦੇ ਸਿਰ 'ਤੇ ਲਿਆ ਸੀਗਾ?
ਹੂੰ ਹੂੰ
ਕਿਰਪਾਨਾਂ ਤਲਵਾਰਾਂ ਦੇ ਸਿਰ 'ਤੇ ਲਿਆ ਸੀ।
ਹੂੰ
ਜੇ ਅਸੀਂ ਯੁੱਧ ਦੇ ਮੈਦਾਨ 'ਚ ਤਕੜੇ ਆ ਨਾ, ਸਾਡੇ ਨਾਲ ਟੇਬਲ ਟਾਕ ਵੀ ਉਦੋਂ ਹੀ ਕਰੂਗਾ ਬੰਦਾ ਕੋਈ।
ਹੂੰ ਹੂੰ।
ਤੁਸੀਂ ਕਹਿੰਦੇ ਹੋ ਕਿਰਪਾਨਾਂ, ਕਿਰਪਾਨਾਂ ਨੇ ਸਾਨੂੰ ਦਿੱਲੀ 'ਤੇ ਤਖਤ 'ਤੇ ਬਿਠਾਇਆ ਜੀ।
ਜਦੋਂ ਕੋਈ ਬੰਦਾ ਕੰਟੈਂਟ ਕ੍ਰੀਏਟ ਕਰਦਾ ਕੋਈ ਅੱਜ ਦੇ ਸਮੇਂ ਦੇ ਵਿੱਚ, ਪੈਸਾ ਹਰੇਕ ਦੀ ਜ਼ਰੂਰਤ ਆ, ਤੁਸੀਂ 8, 10, 15, 20 ਬੰਦੇ ਤਾਂ ਹੋਵੋਗੇ ਫਿਲਮ ਦੇ ਵਿੱਚ, ਤੁਸੀਂ ਇਹ ਨਹੀਂ ਸੋਚਿਆ ਵੀ ਪੈਸਾ ਵਾਪਸ ਕਿੱਥੋਂ ਆਉਣਾ?
ਹਾਂਜੀ ਹਾਂਜੀ ਬਿਲਕੁਲ। ਪੈਸਾ ਲਾਇਆ, ਆਪਣਿਆਂ ਲਈ ਲਾਇਆ, ਪੰਜਾਬੀ ਮਾਂ ਬੋਲੀ ਲਈ ਲਾਇਆ, ਪੰਜਾਬ ਦੇ ਦਰਦ ਲਈ ਲਾਇਆ, ਐਕਚੁਅਲ ਦੀ ਰਿਐਲਿਟੀ ਲਈ ਲਾਇਆ।
ਹੂੰ ਹੂੰ
ਸਾਡਾ ਜਿਹੜਾ ਇਰਾਦੇ ਨਾਲ ਅਸੀਂ ਤੁਰੇ ਹਾਂ ਜਾਂ ਅਸੀਂ ਉਹ ਚੀਜ਼ ਨੂੰ ਲੈ ਕੇ ਚੱਲੇ ਹਾਂ ਵੀ ਅਸੀਂ ਮੈਸੇਜ ਕਨਵੇ ਕਰਨਾ, ਕਿਹਨਾਂ ਲਈ ਕਰਨਾ?
ਹੂੰ।
ਪੰਜਾਬ ਦੇ ਜੰਮੇ ਜਾਇਆਂ ਲਈ, ਜਿਹੜੇ ਅੱਜ ਭਟਕ ਗਏ, ਜਿਹੜੇ ਕਹਿੰਦੇ ਆ ਪੰਜਾਬ 'ਚ ਕੋਈ ਫਿਊਚਰ ਨਹੀਂ, ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ।
ਹਰ ਕੋਈ ਤਾਂ ਕਹਿੰਦਾ ਆ ਕੇ ਵੀ ਅਸੀਂ ਤਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਅਸੀਂ ਪੰਜਾਬ ਲਈ Movie ਬਣਾਈ ਆ, ਤੇ ਨਕਲੀ ਦਾੜ੍ਹੀਆਂ ਲਾ ਕੇ, ਨਕਲੀ ਪੱਗਾਂ ਬੰਨ੍ਹ ਕੇ ਬੜਿਆਂ ਨੇ ਇਹ ਗੱਲ ਕਹੀ ਹਮੇਸ਼ਾ, ਤੇ ਤੁਸੀਂ ਵੀ ਉਹੀ ਦਾਅਵਾ ਕਰ ਰਹੇ ਹੋ ਵੀ ਅਸੀਂ ਤਾਂ ਪੰਜਾਬੀਆਂ ਲਈ ਲੈ ਕੇ ਆ ਰਹੇ ਹਾਂ। ਅਗਲਾ ਕਹਿੰਦਾ ਵੀ ਪੈਸੇ ਕਮਾਉਣ ਦੀਆਂ ਇਹ ਖੇਡਾਂ ਹੈ ਸਿਰਫ।
ਪਰ ਇਹ ਥੋੜ੍ਹਾ ਟਾਈਮ ਰੁਕ ਜਾਓ, ਇਹੀ ਦੌਰ ਆਊਗਾ।
ਹੂੰ ਹੂੰ
ਲੋਕਾਂ ਦਾ ਬਚਾਅ ਇਹਨਾਂ ਤੋਂ ਬਿਨਾਂ ਨਹੀਂ ਹੋਣਾ, ਚੰਗੀ ਚੀਜ਼ ਸੁਣਨ ਤੋਂ ਬਿਨਾਂ ਲੋਕਾਂ ਦੇ ਬੱਚਿਆਂ ਨੇ ਵਿਗੜ ਜਾਣਾ। ਉਸ ਪਾਸਾ ਜਿਹੜਾ ਨਾ ਦੇਖੀ ਜਾਂਦੇ ਅਸੀਂ ਫਾਰਵਰਡ ਹੋ ਗਏ, ਫਾਰਵਰਡ ਹੋ ਗਏ, ਫਾਰਵਰਡ ਹੋ ਗਏ, ਅਸੀਂ ਖੱਟਿਆ ਕੀ ਆ?
ਹੂੰ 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 ਹੂੰ
ਘਰ ਤੋਂ ਉਜਾੜਾ ਹੀ ਖੱਟਿਆ। ਮਾਂ ਪਿਓ ਇਕੱਲੇ ਬੈਠੇ ਇੱਥੇ।
ਹੂੰ
ਜਿਹੜਾ ਇੱਥੋਂ ਚਲਿਆ ਜਾਂਦਾ ਨਾ ਕੈਨੇਡਾ ਦਾ ਜਾਂ ਅਮਰੀਕਾ ਦਾ ਜਾਂ ਬਾਹਰਲੀ ਕੰਟਰੀ ਦਾ, ਪੌਣ ਪਾਣੀ ਇੱਦਾਂ ਦਾ, ਵਰਕ ਵੈਦਰ ਵਾਈਫ, ਉੱਥੇ ਕੋਈ ਪਤਾ ਨਹੀਂ, ਕੋਈ ਪਰਮਾਨੈਂਟ ਨਹੀਂ ਉੱਥੇ, ਕਦੋਂ ਕਿਹਨੇ ਚੇਂਜ ਹੋ ਜਾਣਾ ਤੇ ਮੁੜ ਕੇ ਕੋਈ ਨਹੀਂ ਪੁੱਛਦਾ ਇੱਥੇ ਫਿਰ।
ਹੂੰ ਹੂੰ ਹੂੰ। ਅੱਜ ਕੱਲ੍ਹ ਰੀਲ ਦਾ ਜ਼ਮਾਨਾ ਆ ਗਿਆ, ਬੰਦਾ 10 ਸੈਕਿੰਡ ਦੇਖ ਕੇ ਉੱਤੇ ਕਰ ਦਿੰਦਾ ਅੰਗੂਠਾ, ਸਕਰੋਲ ਕਰ ਦਿੰਦਾ ਜੀ, ਸਮਾਂ ਨਹੀਂ ਕਿਸੇ ਕੋਲ।
ਜੀ।
1 ਘੰਟੇ ਦੀ ਤੁਸੀਂ ਕਹਿੰਦੇ ਤੁਹਾਡੀ Movie ਆ, ਲੋਕ ਕਿਉਂ ਦੇਖਣ ਜਾਣ? ਹੂੰ
ਬਈ ਮਾੜੇ ਬੰਦੇ ਦੀ ਬਰਾਤ ਕਹਿੰਦੇ ਕਦੇ ਜਾਈਏ ਨਾ, ਚੋਰੀ ਕਰਕੇ ਤੇ ਮੰਗ ਕੇ ਵੀ ਕਦੇ ਖਾਈਏ ਨਾ, ਰਾਹ ਜਾਂਦੇ ਨਾ ਬਣਾਈਏ ਕਦੇ ਯਾਰ ਬੱਲਿਆ, ਯਾਰ ਬਣ ਕੇ ਕਰੋ ਨਾ ਯਾਰ ਮਾਰ ਬੱਲਿਆ।
ਹੂੰ ਹੂੰ ਹੂੰ
ਅਸੀਂ ਇਹਦੇ ਵਿੱਚ ਵੀ ਇੱਕ ਯਾਰੀ ਨੂੰ ਡੈਫੀਨੇਸ਼ਨ ਦੇ ਕੇ ਨਾ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਯਾਰ ਜਦੋਂ ਯਾਰ ਤੁਸੀਂ ਕਿਸੇ ਨੂੰ ਕਹਿ ਤਾ ਨਾ, ਤੇ ਫਿਰ ਯਾਰੀ ਤੁਹਾਡੀ ਪੱਕੀ ਤੇ ਪਾਕ ਸਾਫ਼ ਹੋਣੀ ਚਾਹੀਦੀ ਆ।
ਹੂੰ ਹੂੰ। ਕਿੰਨੀ ਤਰੀਕ ਨੂੰ ਆ ਰਹੀ ਹੈ ਜੀ ਇਹ Chaupal ਦੇ?
ਆਪਣੀ ਜੀ ਇਹ Chaupal ਐਪ ਤੇ 1 ਤਰੀਕ ਨੂੰ ਆ ਜਾਏਗੀ, ਠੀਕ ਹੈ, ਤੇ ਉਦੋਂ ਪਹਿਲਾਂ ਟ੍ਰੇਲਰ ਅਸੀਂ ਲਾਂਚ ਕਰ ਦਾਂਗੇ, ਇੱਕ ਦੋ ਦਿਨ ਦੇ ਵਿੱਚ ਹੀ ਉਹ ਵੀ ਆ ਜਾਏਗਾ, ਤੇ ਪੋਸਟਰ ਵਗੈਰਾ ਆਲਰੇਡੀ ਰਿਲੀਜ਼ ਹੋ ਚੁੱਕੇ ਨੇ।
ਹੂੰ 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 ਹੂੰ
ਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਡਾ ਮੈਸੇਜ ਸੁਣੋ, ਸੁਨੇਹਾ ਸੁਣੋ।
ਹੂੰ
ਅਸੀਂ ਤੁਹਾਨੂੰ ਇੱਕ ਚੰਗੀ ਚੀਜ਼ ਹੀ ਪਰੋਸੀ ਆ, ਆਪਣੀ ਮਿਹਨਤ ਦੀ ਕਮਾਈ ਨਾਲ ਪਰੋਸੀ ਆ, ਠੀਕ ਆ, ਤੇ ਸਾਡਾ ਅੱਗੇ ਹੌਸਲਾ ਵਧੂਗਾ, ਅਸੀਂ ਸੋਸ਼ਲ ਦੇ ਉੱਪਰ ਹੋਰ ਕੁਛ ਕਰੀਏ, ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਕੁਛ ਨਾ, ਅਸੀਂ ਉਹਨਾਂ ਨੂੰ ਸਾਹਮਣੇ ਲਿਆ ਕੇ ਤੁਹਾਨੂੰ ਦਿਖਾਉਣੀਆਂ।
ਹੂੰ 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 ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਕਲਾਕਾਰ ਜਦੋਂ ਆਪਣੀ ਕਲਾ ਦੇ ਵਿੱਚ ਕਿਸੇ ਵੀ ਪੱਖ ਨੂੰ ਪਰੋਂਦਾ ਹੈ ਤਾਂ ਉਹ ਸਮਾਜ ਦਾ ਬਿੰਬ ਹੀ ਹੁੰਦੀ ਹੈ, ਸਮਾਜ ਦਾ ਸ਼ੀਸ਼ਾ ਹੁੰਦੀ ਹੈ। ਚਾਹੇ ਉਹ ਆਪਣੀ ਲਿਖਤ ਲਿਖੇ ਜਾਂ ਕੋਈ ਆਰਟ ਬਣਾਵੇ, ਆਰਟ ਪੀਸ ਕੋਈ ਬਣਾਵੇ, ਡਰਾਇੰਗ ਕਰੇ, ਸਮਾਜ ਦੇ ਵਿੱਚੋਂ ਉਹ ਪ੍ਰੇਰਨਾ ਜ਼ਰੂਰ ਲੈਂਦਾ ਹੈ। ਸਿਨੇਮਾ ਜਿਹੜਾ ਹੈਗਾ ਉਹਨੇ ਜ਼ਿੰਦਗੀ ਦੇ ਉੱਤੇ, ਲੋਕਾਂ ਦੀ ਰੋਜ਼ਮੱਰਾ ਦੀ ਜੋ ਜ਼ਿੰਦਗੀ ਹੈ, ਲੋਕਾਂ ਦੀ ਸੋਚ ਹੈ, ਉਹਦੇ ਉੱਤੇ ਬੜਾ ਪ੍ਰਭਾਵ ਪਾਇਆ। ਜਦੋਂ ਅਸੀਂ ਸਿਨੇਮਾ ਦੀ ਗੱਲ ਕਰਦੇ ਹਾਂ ਤਾਂ ਬਹੁਤ ਵੱਡੀਆਂ ਫਿਲਮਾਂ, ਵੱਡੇ ਵੱਡੇ ਪ੍ਰੋਡਕਸ਼ਨ ਹਾਊਸ, ਵੱਡੇ ਚਿਹਰੇ ਸਾਡੀਆਂ ਅੱਖਾਂ ਦੇ ਸਾਹਮਣੇ ਆ ਜਾਂਦੇ ਆ। ਪਰ ਅੱਜ ਦਾ ਯੁੱਗ ਸੋਸ਼ਲ ਮੀਡੀਆ ਦਾ ਯੁੱਗ ਹੈ, ਜਿੱਥੇ ਸੋਸ਼ਲ ਮੀਡੀਆ ਨੇ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕੀਤਾ, ਰਾਜਨੀਤੀ ਨੂੰ ਪ੍ਰਭਾਵਿਤ ਕੀਤਾ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਪ੍ਰਭਾਵਿਤ ਕੀਤਾ, ਤਾਂ ਉਸ ਦੇ ਨਾਲ ਹੀ ਸਿਨੇਮਾ ਨੂੰ ਵੀ ਜ਼ਰੂਰ ਪ੍ਰਭਾਵਿਤ ਕੀਤਾ ਹੈ। ਕੁਝ ਉਹ ਲੋਕ, ਨਵੇਂ ਚਿਹਰੇ ਲੋਕਾਂ ਦੇ ਰੂਬਰੂ ਹੋਏ ਆ, ਉਹਨਾਂ ਦੇ ਵਿੱਚ ਹਿੰਮਤ ਜਾਗੀ ਹੈ ਕਿ ਅਸੀਂ ਵੀ ਆਪਣੇ ਜੋ ਖਿਆਲ ਆ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਸਿਨੇਮਾ ਦੇ ਰੂਪ ਦੇ ਵਿੱਚ ਲੈ ਕੇ ਆ ਸਕੀਏ। ਜਿੱਥੇ ਫਿਲਮਾਂ ਪਹਿਲਾਂ ਥੀਏਟਰਾਂ ਦੇ ਤੱਕ ਸੀਮਤ ਸੀ, ਤਾਂ ਹੁਣ ਲੋਕਾਂ ਦੇ ਫੋਨ ਦੇ ਉੱਤੇ ਬਹੁਤ ਸਾਰੀਆਂ ਐਪਾਂ ਦੇ ਜ਼ਰੀਏ ਅਸੀਂ ਆਪਣੀ ਜੋ ਕਲਾਕਾਰੀ ਹੈ ਉਹਨੂੰ ਲੈ ਕੇ ਜਾ ਸਕਦੇ ਹਾਂ। ਸੋ ਅਜਿਹਾ ਹੀ ਯਤਨ ਕੁਝ ਵੀਰਾਂ ਨੇ ਕੀਤਾ, ਇੱਕ ਫਿਲਮ ਲੈ ਕੇ ਆਏ ਹੈ Back To Punjab. ਉਸ ਦੇ ਬਾਰੇ ਗੱਲਬਾਤ ਕਰਾਂਗੇ। ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ Back To Punjab ਜਦੋਂ ਗੱਲ ਕਰਦੇ ਹਾਂ ਤਾਂ ਜ਼ਰੂਰ ਉਹਦੇ ਵਿੱਚ ਗੱਲ ਪੰਜਾਬੀਅਤ ਦੀ ਹੋਵੇਗੀ, ਪੰਜਾਬ ਦੇ ਜਜ਼ਬਾਤਾਂ ਦੀ ਗੱਲ ਹੋਵੇਗੀ। ਅਤੇ Back To Punjab ਬਣਾਉਣ ਵਾਲੇ, ਲਿਖਣ ਵਾਲੇ ਜਿਹੜੇ ਵੀਰ ਹੈਗੇ ਆ, ਉਹ ਸਾਡੇ ਨਾਲ ਹੈ ਮਨਿੰਦਰ ਸਿੰਘ Grewal ਜੀ। ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਵਧੀਆ, ਕਿਰਪਾ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਜਦੋਂ ਫਿਲਮ ਦੀ ਗੱਲ ਆਉਂਦੀ ਹੈ, ਅੱਜ ਦੇ ਸਮੇਂ ਦੇ ਵਿੱਚ ਇਮੇਜ ਬਣ ਗਈ, ਕਿਸੇ ਫਿਲਮੀ ਕਲਾਕਾਰ ਦੇ ਨਾਲ ਰੂਬਰੂ ਕਰਾਉਣਾ ਹੋਵੇ, ਬਹੁਤ ਸਟਾਈਲਿਸ਼ ਜਿਹੇ ਲੋਕ ਤੜਕਦੇ ਭੜਕਦੇ ਕੱਪੜੇ ਪਾ ਕੇ ਬੈਠੇ ਦੇਖਣ ਨੂੰ ਮਿਲਦੇ ਆ। ਹੁਣ ਲੋਕ ਕਹਿਣਗੇ ਵੀ ਫਿਲਮੀ ਇੱਕ Writer ਦੇ ਨਾਲ ਜਾਂ ਅਦਾਕਾਰ ਦੇ ਨਾਲ ਤੁਸੀਂ ਮਿਲਾ ਰਹੇ ਹੋ, ਇਹ ਤਾਂ ਸਾਦਾ ਜਿਹਾ ਬੰਦਾ ਬੈਠਾ ਸਾਹਮਣੇ, ਕਿਉਂ ਇਹ ਸਾਦਗੀ ਇੱਦਾਂ ਦੀ ਬਾਈ?
ਬਾਈ ਜੀ, ਗੱਲ ਇੱਦਾਂ ਹੁੰਦੀ ਆ ਵੀ ਜਦੋਂ ਸਮਾਜ ਦੇ ਵਿੱਚ ਸਮਾਂ ਹੀ ਗੰਭੀਰ ਚੱਲਦਾ ਹੋਵੇ ਨਾ, ਸਾਡੇ ਕੋਲੋਂ ਬਹੁਤ ਚੀਜ਼ਾਂ ਖੁੱਸ ਗਈਆਂ ਹੋਣ, ਪੰਜਾਬੀ ਮਾਂ ਬੋਲੀ ਦਾ ਮਹਾਂਦਰਾ ਵਿਗੜ ਗਿਆ ਹੋਵੇ, ਚਾਹੇ ਉਹ ਗੀਤਾਂ ਰਾਹੀਂ ਲਾ ਲਓ, ਚਾਹੇ ਉਹ ਫਿਲਮਾਂ ਰਾਹੀਂ ਲਾ ਲਓ, ਚਾਹੇ ਟਰੈਂਡ ਇੱਕ ਬਣ ਗਿਆ ਜਿਹੜਾ ਬਾਹਰ ਜਾਣ ਦਾ, ਯੂਥ ਸਾਡਾ ਇੱਥੇ ਟਿਕ ਨਹੀਂ ਰਿਹਾ, ਉਹਨੂੰ ਨਹੀਂ ਲੱਗਦਾ ਇੱਥੇ ਮੇਰਾ ਫਿਊਚਰ ਆ, ਤਾਂ ਫਿਰ ਉਹ ਜਿਹੜਾ ਮੁੱਦਿਆਂ ਨੂੰ ਗੰਭੀਰ ਤੌਰ 'ਤੇ ਲੈਣਾ ਬਣਦਾ, ਸਾਡਾ ਇੱਥੋਂ ਦੇ ਜੰਮੇ ਜਾਇਆਂ ਦਾ ਤਾਂ ਜ਼ਰੂਰ ਬਣਦਾ। ਸੋ ਤਾਂ ਕਰਕੇ ਸਿੰਪਲ ਰਹਿੰਦੇ ਹਾਂ, ਜੋ ਬਾਬੇ ਨਾਨਕ ਨੇ ਦਿੱਤਾ ਠੀਕ ਆ, ਉਹ ਕਿਰਤ ਕਰਕੇ ਉਸ ਹਿਸਾਬ ਨਾਲ ਚੱਲਦੇ ਹਾਂ ਵੀ ਇੱਕ ਸਾਫ਼ ਸੁਥਰੀ ਗੱਲ ਕੀਤੀ ਜਾਵੇ ਅਤੇ ਸਾਫ਼ ਜਿਹਾ ਸੁਨੇਹਾ ਦਿੱਤਾ ਜਾਵੇ, ਭਾਈ ਤੁਹਾਡਾ ਇੱਥੋਂ ਇੱਥੋਂ ਇਹ ਚੀਜ਼ ਦਾ ਨੁਕਸਾਨ ਹੋ ਰਿਹਾ, ਸਾਡਾ ਉਹ ਦੇਣ ਦਾ ਮੈਸੇਜ ਆ।
2025 ਚੱਲ ਰਿਹਾ ਭਾਜੀ, ਗੰਭੀਰਤਾ ਦੀ ਤਾਂ ਹੁਣ ਦੂਰ ਦੂਰ ਤੱਕ ਕੋਈ ਗੱਲ ਨਹੀਂ ਕਰਦਾ। ਅਤੇ ਜਦੋਂ ਸਿਨੇਮੇ ਦੀ ਗੱਲ ਆਉਂਦੀ, ਲੋਕ ਤਾਂ ਕਹਿੰਦੇ ਇਹ ਤਾਂ ਐਂਟਰਟੇਨਮੈਂਟ ਆ। ਐਂਟਰਟੇਨਮੈਂਟ ਦੇ ਨਾਂ ਦੇ ਉੱਤੇ ਤਾਂ ਬਹੁਤ ਕੁਝ ਅੱਜ ਚੱਲ ਰਿਹਾ। ਲੋਕ ਆਪਣੀਆਂ ਘਰਵਾਲੀਆਂ ਨੂੰ ਸਾਹਮਣੇ ਲੈ ਕੇ ਆ ਰਹੇ ਆ ਜੀ, ਅਤੇ ਲੋਕ ਬੇਸ਼ਰਮੀ ਦੀ ਹੱਦਾਂ ਟੱਪ ਰਹੇ, ਭਾਵੇਂ ਬਦਨਾਮ ਹੋ ਜਾਈਏ, ਬਸ ਮਸ਼ਹੂਰ ਹੋਈਏ, ਲੋਕਾਂ ਦਾ ਐਂਟਰਟੇਨਮੈਂਟ ਕਰੀਏ। ਅਤੇ ਚੰਗੇ ਬਣਨ ਵਾਲੇ ਲੋਕ ਵੀ ਫਿਰ ਉਹ ਆਪਣੇ ਫੋਨਾਂ ਦੇ ਉੱਤੇ ਬਹਿ ਕੇ ਗੰਦ ਦੇਖਦੇ ਆ, ਅਤੇ ਤੁਸੀਂ ਗੰਭੀਰਤਾ ਦੀ ਗੱਲ ਕਰ ਰਹੇ ਹੋ।
ਦੇਖਦੇ ਆ ਬਿਲਕੁਲ, ਅਸੀਂ ਵੀ ਇਹ ਚੀਜ਼ ਮੈਂ ਵੀ ਫੀਲ ਕਰਦਾ ਵੀ ਵਿਊਜ਼ ਤਾਂ ਉੱਧਰ ਹੀ ਜ਼ਿਆਦਾ ਆਉਂਦੇ ਨੇ, ਪਰ ਇਹਦੇ ਪਿੱਛੇ ਕਦੇ ਤੁਸੀਂ ਨੋਟ ਕਰਿਓ, ਸਿਰਫ ਕੈਮਰੇ ਲਈ ਹੁੰਦਾ ਜੋ ਹੁੰਦਾ, ਠੀਕ ਆ। ਪਹਿਲਾਂ ਤਾਂ ਕੋਈ ਫੋਟੋ ਨਹੀਂ ਦਿਖਾਉਂਦਾ ਆਪਦੀ ਘਰ ਵਾਲੀ ਦੀ ਕਿਸੇ ਨੂੰ, ਪਹਿਲੇ ਜ਼ਮਾਨੇ ਦੀ ਗੱਲ ਕਰਦਾ ਮੈਂ, ਜਦੋਂ ਆਪਣੇ ਦੂਜੇ ਕੈਮਰੇ ਹੁੰਦੇ ਸੀਗੇ, ਠੀਕ ਆ। ਪਹਿਲਾਂ ਕਿਸੇ ਕੋਲ ਫੋਨ ਨਹੀਂ ਸੀ ਹੁੰਦਾ, ਨੋਰਮਲ ਸੀਗਾ ਜੋ ਵੀ ਸੀਗਾ। ਪਰ ਉਦੋਂ ਬਾਅਦ ਲੋਕਾਂ ਨੂੰ ਇਹ ਲੱਗ ਗਿਆ ਥੋੜ੍ਹਾ ਜਿਹਾ ਵੀ ਅਸੀਂ ਵੀ ਬਾਹਰ ਹੋਈਏ, ਅਸੀਂ ਥੋੜ੍ਹਾ ਜਿਹਾ ਆਜ਼ਾਦੀ 'ਚ ਆਈਏ। ਵੈਸਟਰਨ ਕਲਚਰ ਜਦੋਂ ਆਪਣੇ 'ਤੇ ਭਾਰੂ ਹੋਇਆ ਤਾਂ ਹਰ ਇੱਕ ਨੇ ਨਾ ਆਪਦੇ ਫੰਗ ਜਿਹੇ ਚੱਕੇ, ਚਾਹੇ ਉਹ ਮੁੰਡਾ ਸੀ, ਕੁੜੀ ਸੀ, ਆਫਟਰ ਮੈਰਿਜ ਫਿਰ ਉਹ ਮਾਂ ਪਿਓ ਦੀ ਜਿਹੜੀ ਨਾ ਇੱਕ ਥੋੜ੍ਹੀ ਜਿਹੀ ਹੁੰਦੀ ਸੀ ਨਾ ਆਪਾਂ ਨੂੰ ਡਰ ਜਿਹਾ, ਉਹ ਵੀ ਨਿਕਲ ਗਿਆ। ਉਹ ਫਿਰ ਬੁੜਾ ਬੁੜੀ ਤੇ ਆ ਗਏ, ਚੱਲ ਕੋਈ ਨਹੀਂ। ਫਿਰ ਆ ਗਿਆ ਥੋੜ੍ਹਾ ਜਿਹਾ ਕਮਾਉਣ ਦਾ ਦੌਰ। ਮੈਂ ਤਾਂ ਜੀ ਰੀਲਾਂ ਪਾ ਸਕਦੀ ਹਾਂ, ਤੂੰ ਮੇਰੇ ਨਾਲ ਰਹਿਣਾ ਰਹਿ, ਨਹੀਂ ਤਾਂ ਨਾ ਰਹਿ, ਮੈਂ ਰੀਲਾਂ ਪਾ ਦਿੰਦੀ ਹਾਂ, ਫਿਰ ਕੀ ਹੁੰਦਾ, ਮੈਨੂੰ ਕੋਈ ਹੋਰ ਲੱਭ ਜੂਗਾ। ਹੁਣ ਉਹ ਚੀਜ਼ ਆ ਗਈ। ਜਿਹੜਾ ਤੁਸੀਂ ਗੱਲ ਕਰਦੇ ਹੋ ਨਾ, ਉਹ ਗੁਰਬਾਣੀ 'ਚ ਲਿਖਿਆ, ਨੱਚਣ ਕੁੱਦਣ ਮਨ ਕਾ ਚਾਓ। ਠੀਕ ਆ, ਨੱਚਣਾ ਕੁੱਦਣਾ ਚਾਅ ਮੰਨਦਾ।
ਪਰ ਬਾਈ ਅੱਗੇ ਵੀ ਲਿਖਿਆ ਨਾ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ।
ਮੈਂ ਦੱਸਦਾ ਤੁਹਾਨੂੰ, ਤੁਹਾਡੀ ਗੱਲ ਸੌਰੀ ਮੈਂ ਵਿੱਚ ਟੋਕਤੀ। ਨੱਚਣ ਕੁੱਦਣ ਮਨ ਕਾ ਚਾਓ, ਹੱਸਣਾ ਖੇਡਣਾ ਠੀਕ ਹੈ ਬਣਿਆ, ਪਰ ਨਾਨਕ ਤਿਨ ਮਨ ਭਾਉ ਤਿਨਾ ਮਨ ਭਾਉ।
ਹਾਂ, ਜਿਨ ਮਨ ਭਾਉ ਤਿਨਾ ਮਨ ਭਾਉ।
ਪਰਮਾਤਮਾ ਰੱਬ ਇਹ ਤੁਹਾਡੇ ਕੋਲੋਂ ਐਕਸਪੈਕਟ ਕਰਦਾ ਵੀ ਜੇ ਤੁਹਾਡੇ ਮਨ ਦੇ ਵਿੱਚ ਪ੍ਰੇਮ ਆ, ਪਿਆਰ ਆ, ਭਉ ਆ, ਮੇਰਾ ਡਰ ਆ, ਮੈਂ ਤੁਸੀਂ ਤਾਂ ਹੀ ਮੈਨੂੰ ਤਾਂ ਹੀ ਭਾਉਂਦੇ ਹੋ ਮੈਨੂੰ ਤੁਸੀਂ।
ਤਾਂ ਹੀ ਪ੍ਰੇਮ ਆ, ਹਾਂ,
ਹੁਣ 24 ਘੰਟੇ ਥੋੜ੍ਹੀ ਇਹ ਜਿਹੜਾ ਨਾ ਮਹਾਂਦਰਾ ਹੁਣ ਵਿਗੜ ਚੁੱਕਿਆ ਸਮਾਜ ਦਾ, ਹਰ ਇੱਕ ਬੰਦਾ ਸਾਹਮਣੇ ਆ ਕੇ ਉਹ ਹੜ ਹੜ ਚੀਜ਼ ਕਰੀ ਜਾਂਦਾ ਤੇ ਲੋਕ ਹੱਸੀ ਜਾਂਦੇ ਆ ਨਾ। ਉਹ ਮੈਨੂੰ ਐਜ ਏ ਆਰਟਿਸਟ ਜਾਂ ਐਜ ਏ Writer ਜਾਂ ਐਜ ਏ ਮੈਂ ਜੇ ਦੇਖਾਂ ਨਾ, ਤਾਂ ਮੈਨੂੰ ਲੱਗਦਾ ਇਹ ਡੇਂਜਰਸ ਆ। ਇਹਦੇ ਨਾਲ ਘਰ ਵੀ ਬਹੁਤ ਟੁੱਟ ਰਹੇ ਨੇ। ਹੁਣ ਜਿਹੜੀ ਇੱਕ ਕੁੜੀ ਨੂੰ, ਕਿਸੇ ਦੀ ਵਾਈਫ ਨੂੰ ਇੰਨੇ ਵਿਊ ਆ ਗਏ ਕੈਮਰੇ ਤੋਂ, ਉਹਦਾ ਜਿਹੜਾ ਘਰ ਵਾਲਾ ਸਿੰਪਲ ਆ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਭਾਈ ਤੁਸੀਂ ਸਿੰਪਲ ਜਿਹੇ ਆ ਕੇ ਬਹਿ ਗਏ, ਜਿਵੇਂ ਸਿੰਪਲ ਆ ਮੇਰੇ ਵਰਗਾ ਜਾਂ ਦੇਸੀ ਲਾ ਲਓ ਕਹਿ ਲਓ, ਆਪਾਂ ਪੰਜਾਬੀ 'ਚ ਕਹਿ ਲਈਏ, ਤਾਂ ਫਿਰ ਭਾਈ ਉਹ ਥੋੜ੍ਹੇ ਟਾਈਮ ਤੋਂ ਬਾਅਦ ਉਹ ਕਹੂਗੀ ਮੇਰੇ ਤਾਂ ਇੰਨੇ ਵਿਊ ਆਉਂਦੇ ਆ, ਮੈਂ ਕੋਈ ਨਵਾਂ ਲੱਭ ਲੈਂਦੀ ਆ।
ਤੁਹਾਨੂੰ ਤੁਸੀਂ ਦੱਸਿਆ ਕਿਸੇ ਨੂੰ ਵੀ ਤੁਸੀਂ ਇੱਦਾਂ ਫਿਲਮ ਦੇ ਉੱਤੇ ਕੰਮ ਕਰ ਰਹੇ ਹੋ? ਆਪਣੇ ਆਸ-ਪਾਸ ਦੱਸਿਆ ਕਿਸੇ ਨੂੰ ਕਿ ਇਹਦੇ ਰਿਵਿਊ ਲਏ ਆ?
ਰਿਵਿਊ ਤਾਂ ਦੇਖੋ ਭਾਜੀ ਇੱਦਾਂ ਹੁੰਦਾ ਵੀ ਜਦੋਂ ਅਸੀਂ ਲੋਕਾਂ ਦੀ ਕਚਹਿਰੀ 'ਚ ਆ ਜਾਂਗੇ ਨਾ, ਲੋਕ ਦੇਖ ਲੈਣਗੇ ਨਾ, ਅਸੀਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ। ਉਹ ਜੋ ਆ ਰਿਹਾ ਅੱਜ ਦੀ ਡੇਟ ਦੇ ਵਿੱਚ, ਜੇ ਉਹ ਦੇਖ ਰਹੇ ਨੇ, ਉਹ ਜਿਵੇਂ ਜਿਹਨੂੰ ਮੈਂ ਤਾਂ ਗੰਦ ਪਰੰਦ ਕਹਿਣਾ ਹੁੰਦਾ, ਸਿੰਪਲ ਸਿੰਪਲ ਗੱਲ ਆ, ਉਹ ਮੇਰੇ ਬੱਚੇ ਨਹੀਂ ਦੇਖ ਸਕਦੇ, ਅੱਜ ਦਾ ਮਿਊਜ਼ਿਕ ਮੇਰੇ ਨਿਆਣੇ ਨਹੀਂ ਸੁਣ ਸਕਦੇ। ਠੀਕ ਆ, ਜੇ ਹੁਣ ਗਾਣਿਆਂ ਦੀ ਗੱਲ ਕਰੀਏ, ਚਮਕੀਲੇ ਨੂੰ ਦੁਬਾਰਾ ਲਿਆ ਕੇ ਜੇ ਹਿੱਟ ਕਰ ਸਕਦੇ ਨੇ ਇਹ, ਠੀਕ ਆ, ਉਹਦੀਆਂ ਬਰਸੀਆਂ ਬਾਬਾ ਕਹਿ ਕੇ ਮਨਾ ਸਕਦੇ ਨੇ, ਤਾਂ ਅਸੀਂ ਆਪਣੀ ਗੱਲ ਨਹੀਂ ਕਰ ਸਕਦੇ?
ਪਰ ਲੋਕਾਂ ਨੇ ਤੁਹਾਨੂੰ ਇਹ ਨਹੀਂ ਕਿਹਾ Back To Punjab ਇਹ ਕਿੱਦਾਂ ਦਾ ਨਾਂ ਹੋਇਆ, ਇਹ ਤਾਂ ਨਹੀਂ ਚੱਲਦੀ?
ਠੀਕ ਆ, ਤੁਸੀਂ ਆਪਣੀ ਜਗ੍ਹਾ ਤੇ ਹੁਣ ਜਰਨਲਿਸਟ ਹੋ, ਤੁਸੀਂ ਲੋਕਾਂ ਦੀ ਵਿਚਰਦੇ ਹੋ, ਤੁਸੀਂ ਤੁਹਾਡਾ ਸਵਾਲ ਇਹ ਬਣਦਾ, ਠੀਕ ਆ, ਪਰ ਮੈਂ ਇਹਦਾ ਉੱਤਰ ਇਹ ਦੇ ਦਿੰਦਾ ਬਈ ਜਦੋਂ ਨਾ ਆਪਣਾ ਸਾਰਾ ਕੁਛ ਹੀ ਨਿਖੜ ਜੇ, ਬੱਚੇ ਇੱਥੋਂ ਚਲੇ ਜਾਣ, ਠੀਕ ਆ, ਇੱਥੇ ਸਪੇਸ ਪੈ ਜੇ, ਇੱਥੋਂ ਬਾਹਰਲੇ ਪ੍ਰਵਾਸੀ ਆ ਕੇ ਰਹਿਣ, ਫਿਰ ਉਸ ਸਰਪੰਚ ਦੀਆਂ ਵੋਟਾਂ ਤੱਕ ਅਪਰੋਚ ਕਰਨ ਤੇ ਉਹ ਸਰਪੰਚ ਵੀ ਬਣਨ, ਠੀਕ ਆ, ਫਿਰ ਉਹ ਕਿਤੇ ਡੇਂਜਰਸ ਨਹੀਂ ਹੈਗਾ? ਉਹ ਸਮਾਜ ਦੇ ਵਿੱਚ ਕੀ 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 ਦੇ ਰਿਹਾ ਆਪਾਂ ਨੂੰ? ਆਪਾਂ ਕਿੱਥੇ ਰਹਿੰਦੇ ਆ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਇੱਥੇ, ਖੈਬਰ ਤੱਕ ਰਿਹਾ, ਹਿਮਾਚਲ ਸਾਡਾ ਸੀਗਾ, ਰਾਜਸਥਾਨ ਸਾਡਾ ਸੀਗਾ, ਠੀਕ ਹੈ। ਅੱਜ ਚੰਡੀਗੜ੍ਹ ਵੀ ਤੁਹਾਨੂੰ ਵੀ ਪਤਾ ਕਿੱਥੇ ਗੱਲਾਂ ਚੱਲਦੀਆਂ ਨੇ। ਉਹਨੂੰ ਸੰਗੋੜ ਕੇ ਛੋਟਾ ਜਿਹਾ ਕਰਤਾ, ਕਿਉਂ ਕਰਤਾ? ਸਾਡਾ ਯੂਥ ਬਾਹਰ ਤੁਰ ਗਿਆ, ਕਹਿੰਦੇ ਇੱਥੇ ਕੁਛ ਨਹੀਂ। ਉਹਦੀ ਵਜ੍ਹਾ ਕੀ ਆ ਪਤਾ?
ਇੱਥੇ ਜੀ ਰਿਸਟ੍ਰਿਕਸ਼ਨ ਨੇ। ਇੱਥੇ ਬਾਪੂ ਫੋਨ ਕਰ ਦਿੰਦਾ, ਕਿੱਥੇ ਆ ਮੁੰਡਿਆ, ਧੀ ਨੂੰ ਪੁੱਛਿਆ ਜਾਂਦਾ ਕਿੱਧਰ ਨੂੰ ਚੱਲੀ ਆ। ਇੱਥੇ ਉਹ ਪ੍ਰੋਬਲਮ ਆ। ਵੈਸਟਰਨ ਕਲਚਰ ਨੂੰ ਦੇਖ ਕੇ, ਰੀਸ ਕਰਕੇ, ਅਪਣਾ ਕੇ ਅਸੀਂ ਉਜਾੜੇ ਵੱਲ ਜਾ ਰਹੇ ਹਾਂ, ਪੰਜਾਬੀ ਮਾਂ ਬੋਲੀ ਦਾ ਮਹਾਂਦਰਾ ਵਿਗਾੜ ਰਹੇ ਹਾਂ।
ਸਾਡੇ ਆਪਣੇ ਹੀ ਦੇਖਣ ਵਰਗੇ, ਜਿੱਦਾਂ ਦੀ ਸਾਡੀ ਸ਼ਕਲਾਂ ਏ ਉੱਦਾਂ ਦੀ ਸ਼ਕਲਾਂ ਵਾਲੇ ਲੋਕ ਅੱਜ ਕੱਲ੍ਹ ਕਹਿੰਦੇ ਆ ਵੀ ਦੁਨੀਆ ਚੰਨ 'ਤੇ ਪਹੁੰਚ ਗਈ, ਜ਼ਮਾਨਾ ਕਿੱਥੇ ਆ ਗਿਆ, ਤੁਸੀਂ ਉਹੀ ਕਿਰਪਾਨਾਂ ਦੇ ਦੌਰ 'ਚ ਤੁਰੇ ਫਿਰੀ ਜਾਂਦੇ ਹੋ ਅੱਜ ਵੀ। ਇਹ ਕਿੱਦਾਂ ਦੀ ਸਮਝਦਾਰੀ ਹੈ? ਇਹ ਸਵਾਲ ਤੁਹਾਡੇ ਵਰਗੀਆਂ ਗੱਲਾਂ ਕਰਨ ਵਾਲੇ ਲੋਕਾਂ 'ਤੇ ਚੁੱਕਦੇ ਫਿਰ।
ਦੇਖੋ ਜੀ, ਜਦੋਂ ਨਾ ਰਾਜ ਸਥਾਪਿਤ ਹੁੰਦੇ ਆ ਨਾ, ਹੁਣ ਤੁਸੀਂ ਪਿੱਛੇ ਦੇ ਦੇਖਿਆ ਹੋਣਾ ਧਰਨਾ ਲੱਗਿਆ, ਕਿਸਾਨੀ ਧਰਨਾ ਕਹਿੰਦੇ ਜਿਹਨੂੰ ਆਪਾਂ, ਪਹਿਲਾਂ ਵੀ ਲੱਗਿਆ ਸੀ, ਉਦੋਂ ਸਾਰੇ ਇਕਜੁੱਟ ਹੋਏ, ਹੰਬਲਾ ਮਾਰਿਆ, ਬਾਈ ਦੀਪ ਸਿੱਧੂ ਵੀ ਸੀਗਾ ਉੱਥੇ। ਬਹੁਤ ਵੱਡਾ ਸਟਾਰ ਜਿਹਦੇ ਅੱਜ ਲੱਖਾਂ ਕਰੋੜਾਂ ਸ਼ੋਅ ਜਾਂਦੇ ਨੇ, ਦਲਜੀਤ, ਉਹ ਵੀ ਭੁੰਜੇ ਆ ਕੇ ਬਹਿ ਗਿਆ ਸੀ ਨਾ, ਬਹਿ ਗਿਆ ਸੀ ਨਾ। ਉੱਥੇ ਲੜਾਈ ਸਿੱਧੀ ਸੈਂਟਰ ਨਾਲ ਹੋ ਗਈ ਸੀ। ਉਹਨਾਂ ਨੇ ਇੰਨਾ ਪ੍ਰੈਸ਼ਰ ਪਿਆ, ਉਹਨਾਂ ਨੇ ਉਹ ਚੀਜ਼ਾਂ ਕੁਛ ਮੰਨੀਆਂ ਪਰ ਟੈਂਪਰੇਰੀ ਮੰਨੀਆਂ। ਹੁਣ ਰਾਜ ਸੀਗਾ ਸਾਡਾ ਪਹਿਲਾਂ, ਉਹ ਅਸੀਂ ਕਾਹਦੇ ਸਿਰ ਤੇ ਲਿਆ ਸੀਗਾ? ਕਿਰਪਾਨਾਂ ਤਲਵਾਰਾਂ ਦੇ ਸਿਰ ਤੇ ਲਿਆ ਸੀ। ਜੇ ਅਸੀਂ ਯੁੱਧ ਦੇ ਮੈਦਾਨ 'ਚ ਤਕੜੇ ਆ ਨਾ, ਸਾਡੇ ਨਾਲ ਟੇਬਲ ਟਾਕ ਵੀ ਉਦੋਂ ਹੀ ਕਰੂਗਾ ਬੰਦਾ ਕੋਈ। ਇਸ ਵਾਰੀ ਅਸੀਂ ਧਰਨੇ ਤੇ ਬੈਠੇ, 32 33 ਜਥੇਬੰਦੀਆਂ ਨੇ ਇਹਨਾਂ ਦਾ ਸਮਰਥਨ ਨਹੀਂ ਕੀਤਾ, ਜਿਹੜੇ ਦੋ ਬੈਠੇ। ਫਿਰ ਅਸੀਂ ਮਾੜੇ ਸੀ ਨਾ, ਸੈਂਟਰ ਗਵਰਨਮੈਂਟ ਤਾਂ ਗੋਲੇ ਹੀ ਨਹੀਂ, ਕਿਸੇ ਗੱਲ 'ਚ ਹੀ ਨਹੀਂ ਲਿਆ। ਤੁਸੀਂ ਕਹਿੰਦੇ ਹੋ ਕਿਰਪਾਨਾਂ, ਕਿਰਪਾਨਾਂ ਨੇ ਸਾਨੂੰ ਦਿੱਲੀ ਤੇ ਤਖਤ ਤੇ ਬਿਠਾਇਆ। ਠੀਕ ਹੈ ਜੀ। 12 ਮਿਸਲਾਂ ਸਾਡੀਆਂ ਕਿਰਪਾਨਾਂ ਦੇ ਸਿਰ ਤੇ, ਵੱਡੇ ਘੱਲੂਘਾਰੇ ਹੁੰਦੇ ਆ। ਅਬਦਾਲੀ ਜਦੋਂ ਆਪਣੇ ਤੇ ਹਮਲੇ ਕਰਦਾ, ਉਦੋਂ ਬਾਅਦ ਸਿੰਘ ਚੜ੍ਹ ਚੜ੍ਹ ਕੇ ਪੈਂਦੇ ਨੇ, ਚਾਹੇ ਉਹਨਾਂ ਦੇ ਸਰੀਰਾਂ ਦੇ ਉੱਪਰ ਨਾ ਕਿੰਨੇ ਕਿੰਨੇ ਫੱਟ ਲੱਗੇ ਸੀਗੇ। ਜਿਹੜੀਆਂ ਕਿਰਪਾਨਾਂ ਨੇ ਨਾ, ਉਹ ਆਪਦੇ ਰਾਜ ਨੂੰ ਸਾਂਭ ਕੇ ਰੱਖਦੀਆਂ ਨੇ, ਨਾ ਕਿ ਸੋਸ਼ਲ ਮੀਡੀਆ ਵਾਲੇ ਆਹ ਜਿਹੜੇ ਤੁਹਾਡੇ ਫੇਸਬੁੱਕਾਂ ਤੇ ਬੈਠੇ ਆ, ਇਹ ਕੁਛ ਨਹੀਂ ਕਰ ਸਕਦੇ।
ਬਿਲਕੁਲ। ਸੀ ਤੁਸੀਂ Back To Punjab ਲੈ ਕੇ ਤਾਂ ਫਿਲਮ ਆ ਗਏ। ਜਦੋਂ ਕੋਈ ਬੰਦਾ ਕੰਟੈਂਟ ਕ੍ਰੀਏਟ ਕਰਦਾ ਕੋਈ ਅੱਜ ਦੇ ਸਮੇਂ ਦੇ ਵਿੱਚ, ਪੈਸਾ ਹਰੇਕ ਦੀ ਜ਼ਰੂਰਤ ਆ। ਤੁਸੀਂ 8, 10, 15, 20 ਬੰਦੇ ਤਾਂ ਹੋਵੋਗੇ ਫਿਲਮ ਦੇ ਵਿੱਚ।
ਹਾਂਜੀ ਬਿਲਕੁਲ।
ਤੁਸੀਂ ਇਹ ਨਹੀਂ ਸੋਚਿਆ ਵੀ ਪੈਸਾ ਵਾਪਸ ਕਿੱਥੋਂ ਆਉਣਾ? ਵੀ ਇਹ ਤੁਹਾਨੂੰ ਲੱਗਦਾ ਵੀ Back To Punjab ਤੁਹਾਡਾ ਪੈਸਾ ਵਾਪਸ ਕਰ ਸਕੂਗੀ, ਜਾਂ ਤੁਸੀਂ ਸੋਚਿਆ ਨਹੀਂ ਵੀ ਪੈਸਾ ਵਾਪਸ ਲੈਣਾ?
ਨਹੀਂ ਸੋਚਿਆ ਤਾਂ ਅਸੀਂ ਪੈਸਾ ਲਾਇਆ, ਆਪਣਿਆਂ ਲਈ ਲਾਇਆ, ਪੰਜਾਬੀ ਮਾਂ ਬੋਲੀ ਲਈ ਲਾਇਆ, ਪੰਜਾਬ ਦੇ ਦਰਦ ਲਈ ਲਾਇਆ, ਐਕਚੁਅਲ ਦੀ ਰਿਐਲਿਟੀ ਲਈ ਲਾਇਆ। ਪੈਸਾ ਵਾਪਸੀ ਹੋਣ ਦੀ ਜਿਹੜੀ ਜਿੱਥੋਂ ਦੀ ਗੱਲ ਆ ਨਾ, ਅਸੀਂ ਉੱਥੇ ਬਹੁਤ ਆਪਣੇ ਧੰਨਵਾਦੀ ਹਾਂ Chaupal ਵਾਲਿਆਂ ਦੇ। ਉੱਥੇ ਪੰਜਾਬੀ ਮੂਵੀਆਂ ਆਉਂਦੀਆਂ, ਵੱਡੀਆਂ ਮੂਵੀਜ਼ ਆਉਂਦੀਆਂ, ਠੀਕ ਆ। ਅਸੀਂ ਇੱਕ ਵਾਰ ਜੀ ਉਹਨਾਂ ਨੂੰ ਦਿਖਾਈ, ਸਾਡੀ ਸ਼ਾਰਟ Movie ਆ, 1 ਘੰਟੇ ਦੀ ਆ, ਉਹਨਾਂ ਨੇ ਪਹਿਲੀ ਵਾਰ ਐਕਸੈਪਟ ਕੀਤੀ। ਸਾਡਾ ਉੱਥੋਂ ਬਹੁਤ ਹੌਸਲਾ ਵਧਿਆ, ਉੱਥੋਂ ਸਾਨੂੰ ਸ਼ੇਅਰਿੰਗ ਮਿਲੂਗੀ। ਸਾਡਾ ਲਾਇਆ ਹੋਇਆ ਪੂਰਾ ਹੋ ਜੇ ਜਾਂ ਸਾਨੂੰ ਅੱਧਾ ਵੀ ਆ ਜੇ ਨਾ, ਸਾਡਾ ਜਿਹੜਾ ਇਰਾਦੇ ਨਾਲ ਅਸੀਂ ਤੁਰੇ ਆ ਜਾਂ ਅਸੀਂ ਉਹ ਚੀਜ਼ ਨੂੰ ਲੈ ਕੇ ਚੱਲੇ ਆ ਵੀ ਅਸੀਂ ਮੈਸੇਜ ਕਨਵੇ ਕਰਨਾ, ਕਿੰਨਾਂ ਲਈ ਕਰਨਾ? ਪੰਜਾਬ ਦੇ ਜੰਮੇ ਜਾਇਆਂ ਲਈ, ਜਿਹੜੇ ਅੱਜ ਭਟਕ ਗਏ, ਜਿਹੜੇ ਕਹਿੰਦੇ ਆ ਪੰਜਾਬ 'ਚ ਕੋਈ ਫਿਊਚਰ ਨਹੀਂ, ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ। ਜੇ ਇੱਕ ਅਨਪੜ੍ਹ ਬੰਦਾ ਇੱਥੇ MLA ਬਣ ਸਕਦਾ, ਫਿਰ ਉਹ ਮੰਤਰੀ ਬਣ ਸਕਦਾ, ਫਿਰ ਉਹ ਅੱਗੇ ਜਾ ਸਕਦਾ, ਲੋਕ ਸਭਾ ਦੇ ਵਿੱਚ ਗਾਹਾਂ ਚਲੇ ਜਾ ਸਕਦਾ। ਤਾਂ ਹੁਣ ਸਾਰੇ ਪੜ੍ਹਨ ਹੀ ਗਏ ਆ ਨਾ ਬਾਹਰ।
ਉਹ ਪੜ੍ਹ ਲਿਖ ਕੇ 15 ਸਾਲ, 10 ਸਾਲ ਉੱਥੇ ਪੱਕੇ ਤੌਰ ਤੇ ਵਸਨੀਕ ਨਾ ਹੋਣ, ਇੱਥੋਂ ਜ਼ਮੀਨਾਂ ਵੇਚਣ ਦੀ ਨਾ ਗੱਲ ਕਰਨ, ਇੱਥੇ ਆਉਣ, ਇੱਥੇ ਰਹਿਣ, ਇੱਥੇ ਬਿਜ਼ਨਸ ਗਰੋ ਕਰਨ। ਉੱਥੋਂ ਜੇ ਉਹ ਡਾਲਰ ਲੈ ਕੇ ਇੱਥੇ ਆਉਂਦੇ ਆ ਨਾ, ਤਾਂ ਇੱਕ ਤੇ 60 ਹੁੰਦਾ, ਜੇ ਹਜ਼ਾਰਾਂ ਡਾਲਰ ਵੀ ਇੱਥੇ ਆਉਂਦਾ ਤਾਂ ਉਹ ਕਰੋੜ ਬਣੂਗਾ ਨਾ, ਤਾਂ 20-30 ਬੰਦਿਆਂ ਨੂੰ ਰੁਜ਼ਗਾਰ ਮਿਲਦਾ ਜਾਂ ਨਹੀਂ ਮਿਲਦਾ? ਅਸੀਂ ਉਹ ਚੀਜ਼ ਨੂੰ ਲੈ ਕੇ ਆਪਣਾ ਜਿਹੜਾ ਪੱਖ ਆ ਉਹ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਬਈ ਫਿਲਮ ਖੇਤਰ ਦੇ ਵਿੱਚ ਜਾਂ ਕਹਿ ਲਓ ਜਿਹੜੀ ਸਿਨੇਮਾ ਦੇ ਵਿੱਚ ਲੋਕਾਂ ਨੂੰ ਬੁੱਧੂ ਵੀ ਬਹੁਤ ਬਣਾਇਆ ਜਾਂਦਾ। ਹਰ ਕੋਈ ਤਾਂ ਕਹਿੰਦਾ ਆ ਕੇ ਵੀ ਅਸੀਂ ਤਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਅਸੀਂ ਪੰਜਾਬ ਲਈ Movie ਬਣਾਈ ਆ, ਅਤੇ ਨਕਲੀ ਦਾੜ੍ਹੀਆਂ ਲਾ ਕੇ, ਨਕਲੀ ਪੱਗਾਂ ਬੰਨ੍ਹ ਕੇ ਬੜਿਆਂ ਨੇ ਇਹ ਗੱਲ ਕਹੀ ਹਮੇਸ਼ਾ, ਅਤੇ ਤੁਸੀਂ ਵੀ ਉਹੀ ਦਾਅਵਾ ਕਰ ਰਹੇ ਹੋ ਵੀ ਅਸੀਂ ਤਾਂ ਪੰਜਾਬੀਆਂ ਲਈ ਲੈ ਕੇ ਆ ਰਹੇ ਹਾਂ। ਅਗਲਾ ਕਹਿੰਦਾ ਵੀ ਪੈਸੇ ਕਮਾਉਣ ਦੀਆਂ ਇਹ ਖੇਡਾਂ ਹੈ, ਸਿਰਫ ਇਹ ਇੱਕ ਬਹਾਨੇ ਬਣਾਏ ਹੋਏ ਆ ਵੀ ਅਸੀਂ ਮਾਂ ਬੋਲੀ ਦੀ ਸੇਵਾ ਕਰ ਰਹੇ। ਪੈਸਾ ਕਮਾਉਂਦੇ ਆ, ਫਿਰ ਪੱਗਾਂ ਵੀ ਨਹੀਂ ਲੱਭਦੀਆਂ, ਉਹ ਦਾੜ੍ਹੀਆਂ ਵੀ ਨਹੀਂ ਲੱਭਦੀਆਂ, ਨਾ ਫਿਰ ਪੰਜਾਬ ਲੱਭਦਾ ਬਾਅਦ 'ਚ।
ਨਹੀਂ ਦੇਖੋ ਜੀ, ਜੇ ਮੈਂ ਨਾ ਅਸੀਂ ਆਪਣੀ ਗੱਲ ਕਰੀਏ, ਅਸੀਂ ਨਵੇਂ ਆ, ਅਸੀਂ ਪਹਿਲੀ ਵਾਰ Movie ਅਟੈਂਪਟ ਕੀਤੀ ਆ, ਠੀਕ ਹੈ। 12-13 ਸਾਲ ਤੋਂ ਅਸੀਂ ਸਮਾਜ ਦੇ ਵਿੱਚ ਜੋ ਵਿਚਰ ਰਿਹਾ ਨਾ, ਉਹਦੇ ਉੱਪਰ ਬਹੁਤ ਚੀਜ਼ਾਂ ਲਿਖੀਆਂ, ਬਹੁਤ ਗਾਈਆਂ, ਰਿਸਪੌਂਸ ਘੱਟ ਮਿਲਿਆ, ਕਿਉਂਕਿ ਆਹ ਹੁੱਲੜਬਾਜੀ ਜਿਹੜੀ ਚੱਲਦੀ ਸੀ ਨਾ, ਉਹ ਚੀਜ਼ਾਂ ਚੱਲਦੀਆਂ ਰਹੀਆਂ, ਪਰ ਅਸੀਂ ਆਪਦਾ ਕੰਮ ਕਰਨੋਂ ਨਹੀਂ ਹਟੇ। ਸਾਨੂੰ ਹੌਸਲਾ ਮਿਲਦਾ ਰਿਹਾ, ਜਿੰਨੇ ਸਾਨੂੰ ਵਧੀਆ ਕਮੈਂਟ ਆਉਂਦੇ ਰਹੇ, ਠੀਕ ਹੈ, ਸਾਫ਼ ਸੁਥਰੇ ਲੋਕ ਵਧੀਆ ਸੁਣਦੇ ਰਹੇ, ਉਹਨਾਂ ਨੇ ਕਿਹਾ ਵੀਰ ਲੱਗੇ ਰਹੋ, ਕੋਈ ਗੱਲ ਨਹੀਂ, ਤੁਸੀਂ ਵਧੀਆ ਗੱਲ ਕਰ ਰਹੇ ਹੋ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਵੀ ਉਹ ਮਾਰ ਧਾੜ ਚੱਲਦਾ ਜਾਂ ਜੋ ਜਿਹੜੇ ਦੂਜੇ ਸਿਨੇਮੇ ਚੱਲਦੀਆਂ, ਦੇਖੋ ਅਸੀਂ ਨਹੀਂ ਮੰਨਦੇ ਅੱਜ ਦੀ ਡੇਟ ਦੇ ਵਿੱਚ ਵੀ ਹਾਂ ਉਹਨਾਂ ਨੂੰ ਚਲੋ ਟੱਕਰ ਦੇਵਾਂਗੇ, ਪਰ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਵੀ ਪੰਜਾਬੀ ਸਿਨੇਮੇ ਨੇ ਪੰਜਾਬ ਦੇ ਬੱਚਿਆਂ ਨੂੰ ਦਿੱਤਾ ਕੀ ਆ? ਪੰਜਾਬੀ ਮਿਊਜ਼ਿਕ ਨੇ ਪੰਜਾਬ ਦੇ ਬੱਚਿਆਂ ਨੂੰ ਕੀ ਦਿੱਤਾ?
ਉਹ ਕਹਿੰਦੇ ਵੀ ਅਸੀਂ ਤਾਂ ਹਾਸਾ ਵੰਡਿਆ ਜੀ, ਇੱਕ ਤੋਂ ਬਾਅਦ ਇੱਕ ਕਮੇਡੀ ਫਿਲਮਾਂ ਦੀ ਲੜੀ ਚੱਲਦੀ ਆ ਪੰਜਾਬ ਦੇ ਵਿੱਚ, ਵੀ ਲੋਕ ਟੈਨਸ਼ਨਾਂ ਦੇ ਮਾਰੇ ਹੋਏ ਆ ਅਤੇ ਅਸੀਂ ਤਾਂ ਉਹਨਾਂ ਨੂੰ ਖੁਸ਼ੀਆਂ ਵੰਡ ਰਹੇ ਹਾਂ ਜੀ।
ਖੁਸ਼ੀਆਂ ਸਿਰਫ ਲੱਚਰਤਾ ਤਾਂ ਨਹੀਂ ਵੰਡੀਆਂ ਜਾਂਦੀਆਂ। ਜਦੋਂ ਆਰਕੈਸਟਰਾ ਵਾਲੀ ਕੁੜੀ ਨੱਚਦੀ ਆ, ਉੱਥੇ ਗੰਦੇ ਗਾਣੇ ਉਹੀ ਲੱਗਦੇ ਆ। ਮੈਂ ਜਿਨ੍ਹਾਂ ਦਾ ਨਹੀਂ, ਕਿਸੇ ਦਾ ਵੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਠੀਕ ਆ। ਉਹ ਸਿਰਫ ਕਾਹਦੇ ਲਈ ਹੁੰਦੇ ਆ? ਸਾਨੂੰ ਸ਼ੋਅ ਮਿਲ ਜਾਣ, ਅਸੀਂ ਜਾ ਕੇ ਉੱਥੇ ਲੋਕ ਸ਼ਰਾਬਾਂ ਪੀਂਦੇ ਆ, ਉਹ ਕਲਚਰ ਤਾਂ ਨਹੀਂ ਸਾਡਾ। ਚਾਹੇ ਮੈਂ ਆਪਣੇ ਆਪ ਨੂੰ ਬਹੁਤ ਅਲੱਗ ਨਹੀਂ ਮੰਨਦਾ, ਠੀਕ ਆ, ਪਰ ਅਸੀਂ ਜਿੰਨੀ ਕੋਸ਼ਿਸ਼ ਕਰ ਸਕਦੇ ਸੀ ਨਾ, ਅਸੀਂ ਇਹਦੇ ਲਈ ਕੀਤੀ ਆ। ਪਰ ਵੱਡੀਆਂ ਮੂਵੀਆਂ ਰਿਲੀਜ਼ ਹੁੰਦੀਆਂ, ਅੱਜ ਤੱਕ ਕੀ ਉਹਦਾ ਰਿਹਾ ਇੱਕ ਵਿਸ਼ਾ ਰਿਹਾ ਆਸ਼ਕੀ। ਤੁਸੀਂ ਇੱਕ ਤੋਂ ਤੀਜੀ Movie ਚੱਕ ਲਓ, ਮੁੰਡਾ ਕੁੜੀ ਮਗਰ ਆ, ਉਹਦੇ ਨਾਲ ਕਿਵੇਂ ਵਿਆਹ ਕਰਾਉਣਾ। ਇੱਕ Movie ਆਈ ਆ, ਉਹਦੇ 3 ਪਾਰਟ ਬਣਿਆ, ਉਹਦੇ ਵਿੱਚ ਇੱਕੋ ਹੀ ਮੁੱਦਾ ਚੱਲਿਆ ਪਹਿਲੀ ਤੋਂ ਲੈ ਕੇ ਲਾਸਟ ਤੱਕ। ਵੱਡੇ ਵੱਡੇ ਆਰਟਿਸਟ ਆ ਉਹਦੇ ਵਿੱਚ, 8 8 9 9, ਠੀਕ ਹੈ ਜੀ। ਉਹਦੇ ਵਿੱਚ ਕੀ ਆ, ਮੁੰਡੇ ਨੇ ਕੁੜੀ ਨਾਲ ਵਿਆਹ ਕਰਾਉਣਾ, ਉਹਦੇ ਲਈ ਉਹ ਕਿੰਨੇ ਝੂਠ ਬੋਲਦਾ, ਫਿਰ ਉਹਦੇ ਮਾਪਿਆਂ ਨੂੰ ਮਨਾਉਂਦਾ, ਆਹੀ ਕੁਝ ਚੱਲਦਾ। ਕਿੰਨੇ ਹੋਰ ਆਰਟਿਸਟਾਂ ਨੇ ਬਣਾਈਆਂ। ਜੇ ਵਿੱਚ 2-3 ਮੂਵੀਆਂ ਬਣੀਆਂ ਵਧੀਆ ਸਿੱਖ ਇਤਿਹਾਸ ਦੀਆਂ, ਜਾਂ ਫਿਰ ਆਪਾਂ ਕਹੀਏ ਵੀ ਜਿਵੇਂ ਕਰਤਾਰ ਸਿੰਘ ਸਰਾਭੇ 'ਤੇ ਬਣੀ Movie, ਜਾਂ ਫਿਰ ਭਗਤ ਸਿੰਘ 'ਤੇ ਬਣੀ Movie, ਉਹ ਮੂਵੀਆਂ ਕਦੇ ਲੋਕਾਂ ਨੇ ਦੇਖਿਆ ਨਹੀਂ, ਉਹ ਮੂਵੀਆਂ ਵੱਲ ਲੋਕ ਗਏ ਨਹੀਂ।
ਇੱਕ Movie ਬਣੀ ਪਿੱਛੇ ਸਿੱਖੀ ਤੇ, ਲੋਕ ਟਰਾਲੀਆਂ ਭਰ ਕੇ ਗਏ ਨੇ। ਜਿਹੜੀ ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਨਾ ਵੀ ਭਾਜੀ ਤੁਸੀਂ ਆ ਦਾੜ੍ਹੀਆਂ ਵਾਲੇ ਬੰਦਿਆਂ ਦੀ ਗੱਲ ਕਰਦੇ ਹੋ, ਸਾਫ ਸੂਰ ਦੀ ਗੱਲ ਕਰਦੇ ਹੋ, ਪਰ ਇਹ ਥੋੜਾ ਟਾਈਮ ਰੁਕ ਜਾਓ, ਇਹੀ ਦੌਰ ਆਊਗਾ। ਲੋਕਾਂ ਦਾ ਬਚਾਅ ਇਹਨਾਂ ਤੋਂ ਬਿਨਾਂ ਨਹੀਂ ਹੋਣਾ। ਚੰਗੀ ਚੀਜ਼ ਸੁਣਨ ਤੋਂ ਬਿਨਾਂ ਲੋਕਾਂ ਦੇ ਬੱਚਿਆਂ ਨੇ ਵਿਗੜ ਜਾਣਾ। ਉਹ ਸਾਈਡ ਇੱਕ ਪਾਸਾ ਜਿਹੜਾ ਨਾ ਦੇਖੀ ਜਾਂਦੇ ਅਸੀਂ ਫਾਰਵਰਡ ਹੋ ਗਏ, ਫਾਰਵਰਡ ਹੋ ਗਏ, ਫਾਰਵਰਡ ਹੋ ਗਏ, ਅਸੀਂ ਖੱਟਿਆ ਕੀ ਆ? ਘਰ ਤੋਂ ਉਜਾੜਾ ਹੀ ਖੱਟਿਆ। ਮਾਂ ਪਿਓ ਇਕੱਲੇ ਬੈਠੇ ਇੱਥੇ। ਜਿਹੜਾ ਇੱਥੋਂ ਚਲਿਆ ਜਾਂਦਾ ਨਾ ਕੈਨੇਡਾ ਦਾ ਜਾਂ ਅਮਰੀਕਾ ਦਾ ਜਾਂ ਬਾਹਰਲੀ ਕੰਟਰੀ ਦਾ, ਪੌਣ ਪਾਣੀ ਇਦਾਂ ਦਾ, ਵਰਕ ਵੈਦਰ ਵਾਈਫ, ਉੱਥੇ ਕੋਈ ਪਤਾ ਨਹੀਂ, ਕੋਈ ਪਰਮਾਨੈਂਟ ਨਹੀਂ ਉੱਥੇ, ਕਦੋਂ ਕਿਹਨੇ ਚੇਂਜ ਹੋ ਜਾਣਾ ਤੇ ਮੁੜ ਕੇ ਕੋਈ ਨਹੀਂ ਪੁੱਛਦਾ ਇੱਥੇ ਫਿਰ।
ਬਾਈ ਜੀ, ਸਮਾਂ ਬਹੁਤ ਕੀਮਤੀ ਆ।
ਜੀ।
Time is money. ਲੋਕ ਕਹਿੰਦੇ ਵੀ ਇੱਕ ਇੱਕ ਮਿੰਟ ਸੋਚ ਕੇ ਹੀ ਜਿੱਥੇ ਲਾਈਏ ਉੱਥੇ ਸੋਚ ਸਮਝ ਕੇ ਲਾਈਏ, ਸਾਡਾ ਟਾਈਮ ਵੇਸਟ ਨਾ ਹੋਵੇ। ਅੱਜ ਕੱਲ੍ਹ ਰੀਲ ਦਾ ਜ਼ਮਾਨਾ ਆ ਗਿਆ, ਬੰਦਾ 10 ਸੈਕਿੰਡ ਦੇਖ ਕੇ ਉੱਤੇ ਕਰ ਦਿੰਦਾ ਅੰਗੂਠਾ, ਸਕਰੋਲ ਕਰ ਦਿੰਦਾ ਜੀ, ਸਮਾਂ ਨਹੀਂ ਕਿਸੇ ਕੋਲ। 1 ਘੰਟੇ ਦੀ ਤੁਸੀਂ ਕਹਿੰਦੇ ਤੁਹਾਡੀ Movie ਆ, ਲੋਕ ਕਿਉਂ ਦੇਖਣ ਜਾਣ, ਇਹ ਗੱਲ ਦੱਸ ਦਿਓ। ਕਿਹੜੀ ਗੱਲ ਕਰਕੇ ਲੋਕ ਆਪਣੇ ਫੋਨ ਦੇ ਉੱਤੇ, ਆਪਣੇ ਟੀਵੀ ਦੇ ਉੱਤੇ Chaupal ਖੋਲ੍ਹ ਕੇ ਤੁਹਾਡੀ Movie ਦੇਖਣ? ਤੁਸੀਂ ਕਿਹੜੀ ਗੱਲ ਕਰਕੇ ਗਾਰੰਟੀ ਦਿੰਦੇ ਹੋ ਵੀ ਉਹਨਾਂ ਦਾ ਜਿਹੜਾ ਟਾਈਮ ਹੈ ਉਹ ਵੇਸਟ ਨਹੀਂ ਹੋਊਗਾ?
ਟਾਈਮ ਇਦਾਂ ਨਹੀਂ ਵੇਸਟ ਹੋਊਗਾ। ਹੁਣ ਹਰ ਇੱਕ ਬੰਦਾ ਰੀਲ ਦੇਖਦਾ, ਸਕਰੋਲ ਕਰ ਦਿੰਦਾ ਉਹਨੂੰ, ਠੀਕ ਹੈ ਜੀ, ਉਹ ਹਾਸਾ ਠੱਠਾ ਹੀ ਆ ਸਾਰਾ, ਠੀਕ ਹੈ ਜੀ। ਉਹ ਚਾਹੇ
ਜੇ ਉਹਦਾ ਮਨ ਨਹੀਂ ਜੁੜਦਾ ਤਾਂ ਸਕਰੋਲ ਕਰਦਾ ਨਾ।
ਉਹ ਮੈਂ ਮੰਨਦਾ ਉਹ ਚੀਜ਼ ਤੁਸੀਂ ਜਿਹੜੀ ਕਹਿੰਦੇ ਹੋ, ਪਰ ਕੰਮ ਦੀ ਗੱਲ ਜਦੋਂ ਬੰਦਾ ਕਰੂਗਾ ਨਾ, ਮੈਂ ਮੰਨ ਲਓ ਕੋਈ ਸਟੂਡੈਂਟ ਬੈਠਾ ਜਾਂ ਕੈਨੇਡਾ ਬੈਠਾ ਜਾਂ ਇੱਧਰ ਬੈਠਾ ਜਾਂ ਬਾਹਰ ਬੈਠਾ, ਜਿਹੜੀ ਅਸੀਂ Movie ਦੇ ਵਿੱਚ ਗੱਲ ਕਰਤੀ ਆ ਨਾ, ਉਹਦਾ ਜਿਹੜਾ ਉਹਦਾ ਦਰਦ ਆ ਨਾ, ਉਹ ਆਪਦੇ ਵਤਨ ਤੋਂ ਦੂਰ ਆ, ਉਹ ਆਪਦੇ ਆਪਣਿਆਂ ਤੋਂ ਦੂਰ ਆ, ਉਹ ਕੱਲਾ ਬੈਠ ਕੇ ਤਾਂ ਕਿਤੇ ਹੌਂਕੇ ਭਰਦਾ ਨਾ ਵੀ ਯਾਰ ਮੈਨੂੰ ਕਿਉਂ ਘਰ ਛੱਡਣਾ ਪੈ ਗਿਆ, ਮੈਨੂੰ ਕਿਹੜੀ ਵਿਪਤਾ ਪਈ ਸੀ, ਮੈਂ ਵੀ ਪੰਜਾਬ 'ਚ ਰਹਿੰਦਾ। ਪੰਜਾਬ ਦੀ ਲਾਈਫ ਇੰਨੀ ਸੌਖੀ ਸੁਖਾਵੀਂ ਆ ਨਾ, ਜੇ ਆਪਾਂ ਕਹੀਏ ਨਾ ਇੱਥੇ ਗੁਜ਼ਾਰਾ ਵਧੀਆ ਹੋ ਸਕਦਾ ਤੇ ਆਪਦੇ ਘਰੋਂ ਉੱਠ ਕੇ ਅਸੀਂ ਆਪਦੇ ਕੰਮਕਾਰ ਤੇ ਜਾਈਏ ਜਾਂ ਆਪਦੇ ਬਿਜ਼ਨਸ ਤੇ ਜਾਈਏ, ਠੀਕ ਆ, ਤਾਂ ਮਾਂ ਪਿਓ ਸਾਡੇ ਕੋਲੇ ਹੋਣ, ਸਾਡੇ ਬੱਚੇ ਸਾਡੇ ਕੋਲੇ ਹੋਣ, ਉਹਦੇ ਨਾਲੋਂ ਸੁਰਗ ਕਿੱਥੇ ਆ? ਹੁਣ ਇੱਕ ਬੰਦਾ ਇੱਥੋਂ ਬਾਹਰ ਬੈਠਾ ਵਿਯੋਗ ਦੇ ਵਿੱਚ, ਮੁੰਡਾ ਜਾਂ ਕੁੜੀ, ਉਹ ਤੁਹਾਨੂੰ ਕੀ ਲੱਗਦਾ ਉਹ ਖੁਸ਼ ਆ? ਆਪਾਂ ਗੱਲਾਂ 'ਚ ਕਹਿ ਦਿੰਦੇ ਆ ਮੁੰਡਾ ਕੈਨੇਡਾ ਭੇਜਤਾ। ਇੱਥੋਂ ਕੈਨੇਡਾ ਜਾਂਦੇ ਸਟੂਡੈਂਟ ਮੈਂ ਬਥੇਰੇ ਥਾਪੀਆਂ ਮਾਰਦੇ ਜਾਂਦੇ ਦੇਖਿਆ, ਤੇ ਉਹੀ ਸਟੂਡੈਂਟ ਨਾ ਥੋੜੇ ਟਾਈਮ ਬਾਅਦ ਜਾ ਕੇ ਨਾ ਉੱਥੇ ਸਟੋਰੀਆਂ ਪਾਉਂਦੇ ਹੁੰਦੇ ਆ, ਐਜੀਟੇਸ਼ਨ ਹੋਇਆ ਨਹੀਂ ਉੱਥੇ, ਵਰਕ ਪਰਮਿਟ ਨਹੀਂ ਮਿਲਦਾ। ਜੇ ਪੰਜਾਬ ਦੇ ਵਿੱਚ ਸਾਡਾ ਕੋਈ ਆਪਦਾ ਨਹੀਂ ਹੈਗਾ ਤੇ ਫਿਰ ਬਾਹਰਲੇ ਮੁਲਕਾਂ ਦੇ ਵਿੱਚ ਕਿੱਥੇ ਕੋਈ ਆਪਦਾ? ਅਸੀਂ ਉਹ ਦਿਖਾ ਦਾਂਗੇ, ਅਸੀਂ ਉਹ ਉਹਨਾਂ ਕੁ ਕਨਵੇ ਕਰ ਦਾਂਗੇ। ਇੱਕ ਵਾਰੀ Chaupal ਖੁੱਲੂਗੀ, Back To Punjab ਖੁੱਲੂਗੀ ਨਾ, ਉਸ ਤੋਂ ਬਾਅਦ ਸਾਡੀ ਇੰਨੀ ਕੁ ਗਾਰੰਟੀ ਆ ਵੀ ਉਹਨੂੰ ਦੇਖ ਕੇ ਮੈਸੇਜ ਲੈ ਕੇ ਕੋਈ ਨਾ ਕੋਈ ਨਾ ਉੱਠੂਗਾ ਜ਼ਰੂਰ। ਅਸੀਂ ਤਾਂ ਇਹ ਸੋਚ ਕੇ ਚੀਜ਼ ਬਣਾਈ ਆ। ਹਾਂਜੀ।
ਕਿਹੜੇ ਕਿਹੜੇ ਨਵੇਂ ਚਿਹਰੇ ਤੁਸੀਂ ਲਏ ਆ? ਅਕਸਰ ਲੋਕ ਜਦੋਂ ਫਿਲਮ ਦੇਖਣ ਜਾਂਦੇ ਆ ਤਾਂ ਇਹ ਵੀ ਦੇਖਦੇ ਆ ਵੀ ਕੌਣ ਆ, ਕਿਹਦੀ ਫਿਲਮ ਹੈ, ਲੋਕ ਬੰਦਿਆਂ ਕਰਕੇ ਵੀ ਦੇਖਣ ਜਾਂਦੇ।
ਜੀ ਜੀ।
ਕਿਹੜੇ ਕਿਹੜੇ ਜਿਹੜੇ ਨਵੇਂ ਚਿਹਰੇ ਲੈ ਕੇ ਤੁਸੀਂ ਇਹਦੇ ਉੱਤੇ ਕੰਮ ਕਰ ਰਹੇ?
ਪਹਿਲੀ ਗੱਲ ਤਾਂ ਚਿਹਰੇ ਨਵੇਂ ਆ ਸਾਰੇ, ਪਰ ਕੁਝ ਥੀਏਟਰ ਆਰਟਿਸਟ ਨੇ, ਠੀਕ ਹੈ ਜੀ, ਕੁਝ ਸੋਸ਼ਲ ਮੀਡੀਆ ਤੇ ਵਧੀਆ ਐਕਟਿਵ ਹੋਏ, ਵਧੀਆ ਕੰਟੈਂਟ ਜਿਨ੍ਹਾਂ ਨੇ ਦਿੱਤਾ, ਠੀਕ ਆ, ਉਹਦੇ ਵਿੱਚੋਂ ਦੀਪ ਫਤਿਹ ਆ ਮੁੰਡਾ, ਠੀਕ ਆ, ਉਹ ਬਹੁਤ ਲੰਬੇ ਸਮੇਂ ਤੋਂ ਕਮੇਡੀ ਕਰ ਰਿਹਾ, ਬਹੁਤ ਵਧੀਆ ਸਿੰਗਰ ਵੀ ਆ ਉਹ ਵੈਸੇ, ਪਰ ਐਕਟਿੰਗ ਬਹੁਤ ਸੋਹਣੀ ਕਰਦਾ ਉਹ, ਉਹ ਆਇਆ ਇਹਦੇ ਵਿੱਚ, ਠੀਕ ਆ, ਅਸੀਂ ਉਹਨੂੰ ਕਾਸਟ ਕੀਤਾ। ਇੱਕ ਦੀਪ ਸਿਆਂ ਮੁੰਡਾ ਰਾਜਸਥਾਨ ਤੋਂ ਬਿਲੋਂਗ ਕਰਦਾ, ਪਰ ਬਹੁਤ ਸੋਹਣੀਆਂ ਮੂਵੀਆਂ 'ਚ ਆਇਆ। ਉਹ ਹੁਣ Movie ਆ ਰਹੀ ਆ ਇੱਕ ਡਾਕੂਆਂ ਦਾ ਮੁੰਡਾ 3, ਉਹਦੇ ਵਿੱਚ ਵੀ ਹੈਗੇ ਆ ਉਹ ਭਾਜੀ, ਠੀਕ ਆ। ਤੇ ਇੱਕ ਅਸੀਂ ਕਾਸਟ ਕੀਤੇ ਭਾਈ ਸਾਹਿਬ ਜਿਹੜੇ ਬਾਪੂ ਦਾ ਰੋਲ ਕਰਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ, ਠੀਕ ਆ। ਪਰ ਉਹਨਾਂ ਦਾ ਜਿਹੜਾ ਨਾ ਉਹਨਾਂ ਦਾ ਕਿਰਦਾਰ ਆ ਨਾ, ਉਹ ਸਿਰਫ ਸੀਰੀਅਸਨੈਸ ਨਹੀਂ ਹੈਗੀ। ਜੇ ਤੁਸੀਂ ਕਹੋ ਨਾ Movie ਸੀਰੀਅਸ ਆ, ਨਹੀਂ, ਤੁਹਾਨੂੰ ਹਰ ਪੱਖ ਤੋਂ ਇੱਕ ਵਧੀਆ ਐਂਟਰਟੇਨਮੈਂਟ ਦਊਗੀ। ਪਰ ਅਸੀਂ ਵਲਗੈਰਿਟੀ ਨੂੰ ਸਾਈਡ ਕੀਤਾ, ਬੇਵਜ੍ਹਾ ਉਹ ਵੈਸਟਰਨ ਡਰੈਸਾਂ ਨੂੰ ਸਾਈਡ ਰੱਖਿਆ ਸੀ, ਠੀਕ ਆ। ਅਸੀਂ ਵਧੀਆ ਤਰੀਕੇ ਨਾਲ ਇੱਕ ਪੰਜਾਬੀ Movie ਸ਼ਾਰਟ ਲਾ ਲਓ, ਚਲੋ ਘੰਟੇ ਦੀ ਸ਼ਾਰਟ ਬਣਾਈ ਆ, ਅਸੀਂ ਅਲੱਗ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਂ, ਅਸੀਂ ਵੱਡੇ ਪ੍ਰੋਡਕਟ ਆਪਣੇ ਜਿਹੜੇ ਹਾਊਸ ਨੇ ਉਹਨਾਂ ਨਾਲ ਨਹੀਂ ਪੰਗਾ ਲੈ ਸਕਦੇ, ਤਾਂ ਹੀ ਤਾਂ ਅਸੀਂ ਸਿਰਫ Chaupal ਤੇ ਸਾਡੀ ਆਈ ਆ, ਨਹੀਂ ਤਾਂ ਅਸੀਂ ਸਿਨੇਮੇ ਤੱਕ ਅਪਰੋਚ ਕਰਦੇ। ਪਰ ਜੇ ਉੱਧਰਲਾ ਪੈਸਾ ਅਸੀਂ ਲਾਉਂਦੇ, ਹੁਣ ਕੁਝ ਮੂਵੀਆਂ ਦਾ ਇਹ ਹਾਲ ਹੋਇਆ ਕਿ ਉਹਨਾਂ ਨੂੰ ਉੱਥੇ ਰਿਲੀਜ਼ ਵੀ ਨਹੀਂ ਹੋਣ ਦਿੱਤਾ ਗਿਆ।
ਮਤਲਬ ਰੰਗ ਸਾਰੇ ਮਿਲਣਗੇ ਪਰ ਸੁਨੇਹਾ ਸੱਚਾ ਸੁੱਚਾ ਹੋਊਗਾ।
ਬਿਲਕੁਲ ਬਿਲਕੁਲ, ਵਧੀਆ ਸੁਨੇਹਾ ਹੋਊਗਾ।
ਤੇ ਕਿੰਨੀ ਤਰੀਕ ਨੂੰ ਆ ਰਹੀ ਹੈ ਜੀ
ਆਪਣੀ ਜੀ? ਇਹ Chaupal ਐਪ ਤੇ 1 ਤਰੀਕ ਨੂੰ ਆ ਜਾਏਗੀ, ਠੀਕ ਹੈ। ਤੇ ਉਦੋਂ ਪਹਿਲਾਂ ਟ੍ਰੇਲਰ ਅਸੀਂ ਲਾਂਚ ਕਰ ਦਾਂਗੇ, ਇੱਕ ਦੋ ਦਿਨ ਦੇ ਵਿੱਚ ਹੀ ਉਹ ਵੀ ਆ ਜਾਏਗਾ। ਤੇ ਪੋਸਟਰ ਵਗੈਰਾ ਆਲਰੇਡੀ ਰਿਲੀਜ਼ ਹੋ ਚੁੱਕੇ ਨੇ। ਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਡਾ ਮੈਸੇਜ ਸੁਣੋ, ਸੁਨੇਹਾ ਸੁਣੋ। ਅਸੀਂ ਤੁਹਾਨੂੰ ਇੱਕ ਚੰਗੀ ਚੀਜ਼ ਹੀ ਪਰੋਸੀ ਆ, ਆਪਣੀ ਮਿਹਨਤ ਦੀ ਕਮਾਈ ਨਾਲ ਪਰੋਸੀ ਆ, ਠੀਕ ਆ। ਤੇ ਸਾਡਾ ਅੱਗੇ ਹੌਸਲਾ ਵਧੂਗਾ, ਅਸੀਂ ਸੋਸ਼ਲ ਦੇ ਉੱਪਰ ਹੋਰ ਕੁਛ ਕਰੀਏ, ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਕੁਛ ਨਾ, ਅਸੀਂ ਉਹਨਾਂ ਨੂੰ ਸਾਹਮਣੇ ਲਿਆ ਕੇ ਤੁਹਾਨੂੰ ਦਿਖਾਉਣੀਆਂ ਜਿਹੜੀਆਂ ਤੁਸੀਂ ਪੈਦਾ ਕੀਤੀਆਂ ਹੋਈਆਂ। ਤੁਸੀਂ ਵੀ ਇਹ ਚੀਜ਼ਾਂ ਨੂੰ ਅੱਗੇ ਨਾ ਉਹਨੂੰ ਵਧਾ ਵਧਾ ਕੇ ਉਹਦੇ ਵਿਊ ਮਤਲਬ ਕਰ ਕਰਕੇ ਨਾ ਜਿਹੜੇ ਵਧੀਆ ਆਰਟਿਸਟ ਨੇ ਉਹਨਾਂ ਨੂੰ ਕਾਰਨਰ ਕੀਤਾ ਹੋਇਆ। ਅਸੀਂ ਚਾਹੁੰਦੇ ਹਾਂ ਵੀ ਉਹ ਅੱਗੇ ਆ ਜਾਣ, ਇੱਕ ਵਧੀਆ ਮੈਸੇਜ ਲੋਕਾਂ ਨੂੰ ਮਿਲੇ ਤੇ ਚੰਗਾ ਸਾਫ ਸੁਥਰਾ ਰੰਗਲਾ ਪੰਜਾਬ ਜਿਹੜਾ ਨਾ ਉਹ ਦੁਬਾਰਾ ਸਿਰਜਿਆ ਜਾਵੇ।
ਬਿਲਕੁਲ। ਸੋ Chaupal ਐਪ ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਨਾ ਪਤਾ ਹੋਵੇ, ਕੁਝ ਏਜਡ ਹੋਣਗੇ, ਪੁਰਾਣੀ ਜਨਰੇਸ਼ਨ ਦੇ ਹੋਣਗੇ, ਕਿਸ ਤਰ੍ਹਾਂ Chaupal ਐਪ ਦੇ ਉੱਤੇ ਇਹ ਦੇਖੀ ਜਾਂਦੀ ਹੈ, ਕਿਸ ਤਰ੍ਹਾਂ ਐਪ ਨੂੰ ਸਬਸਕ੍ਰਾਈਬ ਕੀਤਾ ਜਾਂਦਾ ਹੈ, ਉਹ ਵੀ ਥੋੜ੍ਹਾ ਦੱਸ ਦਿਓ।
ਹਾਂਜੀ, ਜਿੱਦਾਂ ਆਪਾਂ ਐਪਲ ਆਪਣੇ ਕੋਲ ਜੇ ਫੋਨ ਮੋਸਟਲੀ ਲੋਕਾਂ ਕੋਲ ਐਪਲ ਆ, ਐਪ ਸਟੋਰ ਦੇ ਵਿੱਚ ਜਾ ਕੇ ਉਹਨਾਂ ਦੀ ਐਪ ਡਾਊਨਲੋਡ ਕਰ ਲੈਣੀ ਆ, ਉਹਦੇ ਵਿੱਚ ਸਬਸਕ੍ਰਿਪਸ਼ਨ ਆ, ਸੇਮ ਹੀ ਦੂਜੇ ਫੋਨਾਂ ਦੇ ਵਿੱਚੋਂ ਪਲੇ ਸਟੋਰ ਦੇ ਵਿੱਚੋਂ ਡਾਊਨਲੋਡ ਹੋ ਜਾਂਦੀ ਆ। ਉਹਦੇ ਵਿੱਚ ਜਾ ਕੇ ਆਪਣਾ ਅਕਾਊਂਟ ਬਣਾ ਕੇ ਉਹ ਤੁਸੀਂ ਇੱਕ ਉਹਦਾ ਸਬਸਕ੍ਰਿਪਸ਼ਨ ਹੁੰਦਾ, ਉਹ ਪੇ ਕਰਕੇ ਤੁਹਾਨੂੰ ਸਾਰੀਆਂ Movie ਉਹਨਾਂ ਦੀਆਂ ਡਿਸਕ ਸ਼ੋਅ ਹੋ ਜਾਣੀਆਂ। ਉੱਥੇ ਸਾਡੀ Movie ਹੋਊਗੀ, 1 ਤਰੀਕ ਨੂੰ ਆਊਗੀ, ਤੁਸੀਂ ਦੇਖ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਪ੍ਰੋਡਕਸ਼ਨ ਹਾਊਸ ਤੁਹਾਡਾ ਕਿਹੜਾ? ਜਦੋਂ ਪਰਦਾ ਖੁੱਲ੍ਹਦਾ ਹੈ ਤਾਂ ਪ੍ਰੋਡਕਸ਼ਨ ਹਾਊਸ ਜ਼ਰੂਰ ਆਉਂਦਾ ਹੈ। ਇਹ ਵੀ ਬਹੁਤ ਲੋਕਾਂ ਦਾ ਉਹ ਰਹਿੰਦਾ ਵੀ ਕਿਹੜੇ ਪ੍ਰੋਡਕਸ਼ਨ ਹਾਊਸ ਨੇ ਬਣਾਈ ਆ ਫਿਲਮ, ਇੱਦਾਂ ਦੀ ਰਹੂਗੀ, ਵਧੀਆ ਹੋਊਗੀ। ਕਿਹੜੇ ਪ੍ਰੋਡਕਸ਼ਨ ਹਾਊਸ ਦੇ ਬੈਨਰ ਦੇ ਥੱਲੇ ਆ ਰਹੀ?
ਆਪਣਾ ਜੀ ਆਪਣਾ ਪ੍ਰੋਡਕਸ਼ਨ ਹਾਊਸ ਆ ਸਾਡਾ ਹੀ, ਪੱਕੇ ਯਾਰ ਅਸੀਂ ਲਾਂਚ ਕੀਤਾ। ਇਹ ਸਾਬੀ ਵੀਰ ਤੇ ਮੇਰੀ ਯਾਰੀ ਤੇ ਹੀ ਅਸੀਂ ਕੀਤਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਅਸੀਂ ਦੋਨਾਂ ਨੇ ਐਸੋਸੀਏਟ ਕਰਕੇ ਮਤਲਬ ਪੈਸਾ ਪੂਸਾ ਲਾਇਆ, ਸਾਰਾ ਕੀਤਾ। ਪੱਕੇ ਯਾਰ ਪ੍ਰੋਡਕਸ਼ਨ ਆ ਸਾਡੀ, ਠੀਕ ਹੈ ਜੀ। ਤੇ 1 ਤਰੀਕ ਨੂੰ Chaupal ਤੇ ਆ ਜਾਊਗੀ। ਸਾਡੀ ਸਾਰੀ ਟੀਮ ਆ ਜਿਹੜੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਡਾਇਰੈਕਟਰ ਸਾਡਾ ਮਿੱਕੀ, ਠੀਕ ਆ, ਜਿੰਨੇ ਵੀ ਆਰਟਿਸਟ ਮੈਂ thanks ਕਰਨਾ ਚਾਹੁੰਦਾ ਸਾਬੀ ਵੀਰ ਦਾ, ਜਿਹਨੇ ਕਿ ਹੁੰਗਾਰਾ ਭਰਤਾ ਮੇਰੇ ਇੱਕ ਵਾਰ ਕਹਿਣ ਤੇ ਵੀ ਹਾਂ ਵੀਰ, ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਹਾਂ, ਜੇ ਤੁਸੀਂ ਚਾਹੁੰਦੇ ਹੋ ਵੀ ਇਹ ਮੈਸੇਜ ਵਧੀਆ ਜਾਊਗਾ। ਪੱਕੇ ਯਾਰ ਪ੍ਰੋਡਕਸ਼ਨ ਵੱਲੋਂ Back To Punjab ਸਾਡੀ Movie ਆ ਰਹੀ ਹੈ ਜੀ, 1 ਅਪ੍ਰੈਲ ਨੂੰ Chaupal ਐਪ ਤੇ ਆਊਗੀ। ਜ਼ਰੂਰ ਦੇਖਿਓ, ਹੁੰਗਾਰਾ ਦਿਓ ਤਾਂ ਕਿ ਅੱਗੇ ਤੋਂ ਵੀ ਅਸੀਂ ਇੱਕ ਵਧੀਆ ਕੋਸ਼ਿਸ਼ ਕਰਨ ਦਾ ਉਪਰਾਲਾ ਕਰੀਏ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਖਾਸ ਕਰਕੇ ਧੰਨਵਾਦ ਵੀਰ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਸਾਨੂੰ। ਨਾਚੀਜ਼ ਜਿਹੇ ਬੰਦਿਆਂ ਨੂੰ, ਅਸੀਂ ਤਾਂ ਨਵੇਂ ਆ, ਕਿਉਂਕਿ ਤੁਹਾਨੂੰ ਵੀ ਪਤਾ ਪੈਰ ਲਾਉਣੇ ਬਹੁਤ ਔਖੇ ਆ, ਬਟ ਧੰਨਵਾਦ ਸਾਰਿਆਂ ਦਾ।
ਸੋ ਬਹੁਤ ਸ਼ੁਕਰੀਆ ਬਾਈ, ਤੁਸੀਂ ਆਏ ਤੇ ਆਪਣੀ ਗੱਲ ਜਿਹੜੀ ਹੈਗੀ ਹੈ ਸਾਡੇ ਤੱਕ ਰੱਖੀ।
ਜੀ।
ਕੁਝ ਹੋਰ ਖਾਸ ਗੱਲ ਇਸ ਦੇ ਬਾਰੇ ਜੇ ਮੈਂ ਨਾ ਪੁੱਛ ਸਕਿਆ ਹੋਵਾਂ, ਕੋਈ ਰਹਿ ਗਈ ਹੋਵੇ ਤਾਂ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਥੋੜਾ ਮਿਊਜ਼ਿਕ ਬਾਰੇ ਦੱਸਦਾ ਵੀ ਅਸੀਂ ਗਾਣੇ ਵੀ ਇੱਧਰੋਂ ਉੱਧਰੋਂ ਨਹੀਂ ਚੱਕ ਕੇ ਪਾਏ ਵੀ ਚਲੋ ਹੁਣ ਥੋੜੀ ਜਿਹੀ Movie ਬੋਰ ਕਰਦੀ ਆ ਜਾਂ ਗਾਣਾ ਪਾ ਦਈਏ, ਉੱਦਾਂ ਗਾਣਾ ਪਾ ਦਈਏ। ਉਹਦੇ ਵਿੱਚ ਗਾਣਾ ਸਾਡੇ ਸਾਬੀ ਵੀਰ ਨੇ ਲਿਖਿਆ ਤੇ ਮੇਨ ਲੀਡ ਤੇ ਸਾਬੀ ਆ। 10-12 ਸਾਲ ਹੋ ਗਏ ਉਹਨੂੰ ਵੀ ਕੰਮ ਕਰ ਰਿਹਾ ਉਹ, ਬਟ ਉਹ ਬਹੁਤਾ ਕਦੇ ਹੁੰਗਾਰਾ ਨਹੀਂ ਮਿਲਿਆ, ਕਿਉਂਕਿ ਅਸੀਂ ਇੱਕ ਸਾਫ ਸੁਥਰੀਆਂ ਜਿਹੀਆਂ ਚੀਜ਼ਾਂ ਹੀ ਕਰਦੇ ਹਾਂ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਪਸੰਦ ਨਹੀਂ ਕਰਦੇ ਭਾਈ ਲੋਕ। ਚਲੋ ਅਸੀਂ ਉਹ ਚੀਜ਼ ਨੂੰ ਮੰਨਦੇ ਹਾਂ, ਬਟ ਹੁਣ ਅਸੀਂ ਨਵੀਂ ਪਿਰਤ ਪਾਉਣੀ ਚਾਹੁੰਦੇ ਹਾਂ। ਉਹਦੇ ਵਿੱਚ ਇੱਕ ਉਹ ਗਾਣਾ ਉਹਨੇ ਵੀਰ ਨੇ ਲਿਖਿਆ, ਦੋਨਾਂ ਨੇ ਗਾਇਆ, ਤੇ ਉਹਦੇ ਵਿੱਚ ਸੀਗਾ ਗਾਣਾ ਉਹ ਬਈ ਮਾੜੇ ਬੰਦੇ ਦੀ ਬਰਾਤ ਕਹਿੰਦੇ ਕਦੇ ਜਾਈਏ ਨਾ, ਚੋਰੀ ਕਰਕੇ ਤੇ ਮੰਗ ਕੇ ਵੀ ਕਦੇ ਖਾਈਏ ਨਾ, ਰਾਹ ਜਾਂਦੇ ਨਾ ਬਣਾਈਏ ਕਦੇ ਯਾਰ ਬੱਲਿਆ, ਯਾਰ ਬਣ ਕੇ ਕਰੋ ਨਾ ਯਾਰ ਮਾਰ ਬੱਲਿਆ। ਅਸੀਂ ਇਹਦੇ ਵਿੱਚ ਵੀ ਇੱਕ ਯਾਰੀ ਨੂੰ ਡੈਫੀਨੇਸ਼ਨ ਦੇ ਕੇ ਨਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਯਾਰ ਜਦੋਂ ਯਾਰ ਤੁਸੀਂ ਕਿਸੇ ਨੂੰ ਕਹਿਤਾ ਨਾ, ਤੇ ਫਿਰ ਯਾਰੀ ਤੁਹਾਡੀ ਪੱਕੀ ਤੇ ਪਾਕ ਸਾਫ਼ ਹੋਣੀ ਚਾਹੀਦੀ ਆ।
ਤੇ ਬਿਲਕੁਲ ਬਹੁਤ ਵਧੀਆ ਸੁਨੇਹਾ ਹੈ। Back To Punjab ਨਾਮ ਤੋਂ ਹੀ ਬੜਾ ਸਾਫ਼ ਆ ਕਿ ਪੰਜਾਬ ਦੇ ਨਾਲ ਜੁੜੇ ਹੋਏ ਜਜ਼ਬਾਤਾਂ ਦੀ ਜਿਹੜੀ ਤਰਜਮਾਨੀ ਕਰਦੀ ਇਹ ਫਿਲਮ ਹੋਊਗੀ। ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਦੀਆਂ ਅਸੀਂ ਗੱਲਾਂ ਕੀਤੀਆਂ, ਉਹ ਗੱਲਾਂ ਦੇ ਉੱਤੇ ਸਾਰੀ ਫਿਲਮ ਢੁੱਕਦੀ ਹੋਊਗੀ। ਸੋ ਇਹਨਾਂ ਜਿੱਥੇ ਨਵੇਂ ਕੰਸੈਪਟ ਜਾਂ ਕਹਿ ਲਓ ਸੱਚੇ ਸੁੱਚੇ ਕੰਸੈਪਟ ਜਿਹੜੇ ਪੰਜਾਬ ਦੀ ਅਸਲ ਜ਼ਿੰਦਗੀ ਨੂੰ ਵਾਕਿਆ ਹੀ ਪਰਦੇ ਦੇ ਉੱਤੇ ਲਿਆਂਦੇ ਹੋਣ, ਨਾ ਕਿ ਸਿਰਫ ਕਲਪਨਾ ਜਾਂ ਲੋਕਾਂ ਦੇ ਕੋਲੋਂ ਪੈਸੇ ਬਣਾਉਣ ਦੀਆਂ ਖੇਡਾਂ ਹੀ ਹੋਣ, ਸਗੋਂ ਬਿਲਕੁਲ ਸੱਚਾ ਸੁੱਚਾ ਤੇ ਉਹੀ ਪੰਜਾਬ ਦਿਖਾਇਆ ਜਾਂਦਾ ਹੋਵੇ ਜੋ ਪੰਜਾਬ ਅਸਲ ਦੇ ਵਿੱਚ ਹੈ। ਜਿੱਥੇ ਇਹਨਾਂ ਨਵੇਂ ਕੰਸੈਪਟ ਜਿਹੜੇ ਹੈਗੇ ਇਹਨਾਂ ਨੂੰ ਪ੍ਰਮੋਟ ਕਰਨ ਦੀ ਅੱਜ ਦੇ ਸਮੇਂ ਦੇ ਵਿੱਚ ਲੋੜ ਆ, ਤਾਂ ਉੱਥੇ ਹੀ ਨਵੇਂ ਚਿਹਰੇ ਜਿਹੜੇ ਦੁਨੀਆ ਦੀ ਭੀੜ ਭਾੜ ਦੇ ਵਿੱਚ ਜਾਂ ਕਹਿ ਲਓ ਚਮਕ ਦਮਕ ਦੇ ਵਿੱਚ ਗੁਆਚੇ ਪਏ ਆ, ਖੁੱਡੇ ਲਾਈਨ ਲੱਗੇ ਪਏ ਆ, ਜਿਹੜੇ ਅੱਗੇ ਨਹੀਂ ਆ ਸਕੇ, ਜਿਨ੍ਹਾਂ ਨੂੰ ਅੱਗੇ ਆਉਣ ਨਹੀਂ ਦਿੱਤਾ ਗਿਆ, ਉਹ ਚਿਹਰੇ ਵੀ ਇਹਦੇ ਵਿੱਚ ਆ। ਸੋ ਆਓ ਆਪਣੇ ਨਵੇਂ ਆਰਟਿਸਟ ਜਿਹੜੇ ਆ ਰਹੇ ਉਹਨਾਂ ਨੂੰ ਮੌਕਾ ਦਈਏ, ਘੱਟੋ ਘੱਟ ਉਹਨਾਂ ਨੂੰ ਇੱਕ ਵਾਰ ਤਾਂ ਦੇਖੀਏ, ਉਹਨਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ। ਜੇ ਸਾਨੂੰ ਚੰਗਾ ਲੱਗੇ ਤਾਂ ਉਮੀਦ ਕਰਦੇ ਹਾਂ ਕਿ ਅਜਿਹੇ ਪ੍ਰੋਜੈਕਟ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਨੌਜਵਾਨ ਲੈ ਕੇ ਆਉਂਗੇ ਤੇ ਅਸੀਂ ਉਹਨਾਂ ਨੂੰ ਦੇਖਣਾ ਵੀ ਪਸੰਦ ਕਰਾਂਗੇ ਤੇ ਪੰਜਾਬ ਜਿਹੜੀ ਝੂਠੀ ਰੰਗਤ ਦੇ ਵਿੱਚ ਫਸਿਆ ਉਸ ਤੋਂ ਹਟ ਕੇ ਅਸਲ ਚੀਜ਼ਾਂ ਵੱਲ ਜ਼ਰੂਰ ਵੱਧ ਸਕੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel. ਧੰਨਵਾਦ।